ਸਭ ਤੋਂ ਵੱਡੀ ਬਿਮਾਰੀ ਇਸ ਟਾਈਮ ਦੀ ਉਹ ਮੋਬਾਈਲ ਹੈ ਬੱਚਿਆਂ ਵਾਸਤੇ।
ਮੋਬਾਈਲ ਹੈ ਤੇ ਟੀਵੀ ਹੈ ਜੀ। ਹਾਂਜੀ ਹਾਂਜੀ।
ਉਹਨਾਂ ਦਾ ਖਹਿੜਾ ਛੁੱਟਿਆ
ਉਹਨਾਂ ਤੋਂ ਖਹਿੜਾ ਛੁੱਟ ਗਿਆ ਜੀ।
ਵਾਕਈ ਇਹ ਮੋਬਾਈਲ ਵਾਲਾ ਕੰਮ ਜਿਹੜਾ ਇੱਥੇ 2 ਘੰਟੇ ਲਾ ਕੇ ਜਾਂਦੇ ਆ, ਮਸਾਂ ਰੋਟੀ ਖਾਂਦੇ ਆ, ਨਹਾ ਕੇ ਪੈਣ ਦੀ ਕਰਦੇ ਆ। 2 ਘੰਟੇ 3 ਘੰਟੇ ਬੱਚਿਆਂ ਦੇ ਮੋਬਾਈਲ ਛੁੱਟ ਗਈ ਹੈ।
ਤੇ ਵਧੀਆ ਥੱਕ ਕੇ ਪੈਂਦੇ ਆ। ਤੇ ਹੁਣ ਨਾ ਫੋਨ ਪੜਦਾ ਨਾ ਟੀਵੀ ਲਾ, ਕੁਛ ਵੀ ਨਹੀਂ ਕਰਦੇ।
ਜਦੋਂ ਬੱਚੇ ਭੱਜੇ ਫਿਰਦੇ ਪਰ ਤੁਹਾਨੂੰ ਕੋਈ ਚੀਜ਼ ਨਹੀਂ ਉਹ ਉੱਠਦੀ, ਮੈਂ ਵੀ ਭੱਜ ਕੇ ਜਾਵਾਂ ਨਾਲ।
ਉਮਰ ਮੁਤਾਬਕ ਹੁੰਦਾ ਹਾਂ।
ਜੀ ਇਹ ਤਾਂ ਕਰਦਾ ਮੈਂ ਵੀ ਗੇੜਾ ਕੱਢਾਂ।
ਹਾਂਜੀ, ਆਏ ਤਾਂ ਫਿਰ ਛੜਪੇ ਲਾ ਹੀ ਲਈਦੇ ਆ।
ਇੱਥੇ ਤੇ ਮੇਰਾ ਤਾਂ ਹੁਣ ਜੀ ਲੱਗ ਜਾਂਦਾ।
ਹੁਣ ਜਵਾਕ ਭੱਜਦੇ ਫਿਰ ਤੁਸੀਂ ਕਚੀਚੀ ਹੀ ਨਹੀਂ ਵੱਟਦੇ, ਮੈਂ ਵੀ ਉੱਠ ਕੇ ਭੱਜਣਾ।
ਜਿਹੜੇ ਸਾਡਾ ਟਾਈਮ ਸੀ ਬਥੇਰੇ ਭੱਜਦੇ ਸੀ ਅਸੀਂ ਵੀ।
ਤੁਹਾਡੇ ਟਾਈਮ ਵੇਲੇ ਵੀ ਕਾਫੀ ਖੇਡਾਂ ਹੁੰਦੀਆਂ ਹੋਣੀਆਂ, ਕੀ ਲੱਗਦਾ ਤੁਹਾਨੂੰ ਗੇਮਾਂ ਤੁਹਾਨੂੰ ਯਾਦ ਆ ਰਹੀਆਂ?
ਸਕੂਲਾਂ ਵਿੱਚ ਕਰਦੇ ਹੀ ਸੀ ਖੇਡਾਂ ਤਾਂ ਵੈਸੇ, ਜਿਵੇਂ ਰੱਸਾ ਟੱਪਣਾ, ਜਿਵੇਂ ਲੱਤ ਬੰਨ੍ਹ ਕੇ ਭੱਜਣਾ, ਖੋ ਖੋ ਖੇਡਣਾ ਜਾਂ ਕੌਡੀ ਦਾ। ਇਹ ਜਿਹੜੇ ਬੱਚੇ ਹੁਣ ਮੋਬਾਈਲ ਵੇਂਹਦੇ ਸੀ, ਟੀਵੀ ਵੇਂਹਦੇ ਸੀ, ਤੇ ਉਹਨਾਂ ਲਈ ਹੁਣ ਸਾਨੂੰ ਵੀ ਬਹੁਤ ਜਾਣੀ ਕਿ ਖੁਸ਼ੀ ਹੋਈ ਹੈ। ਧੰਨਵਾਦ ਜਿਨ੍ਹਾਂ ਨੇ ਵੀ ਇਹ ਉਪਰਾਲਾ ਕੀਤਾ। ਹੁਣ ਚੱਲ ਆਏ ਆ ਵੀ ਬੱਚੇ ਨਾਲੇ ਤਾਂ ਮੋਬਾਈਲ ਨਹੀਂ ਵੇਂਹਦੇਗੇ ਤੇ ਨਾ ਟੀਵੀ ਵੇਖਣ, ਇੱਥੋਂ ਖੇਡ ਖੂਡ ਕੇ ਚੱਲ ਬੱਚੇ ਵੀ ਸਗਾ ਸੌਣ ਦਾ ਕਰਦੇ ਆ।
ਮੋਬਾਈਲ ਤੋਂ ਤਾਂ ਬੱਚੇ ਬਹੁਤ ਹੀ ਦੂਰ ਹੋ ਗਏ। ਸਵੇਰ ਵੀ ਆਉਂਦੇ ਆ, ਸ਼ਾਮ ਨੂੰ ਵੀ ਆਉਂਦੇ ਆ, ਤੇ ਜਾ ਕੇ ਨਹਾ ਕੇ ਸੌਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦੇ ਆ ਵੀ ਜਿਹੜੇ ਇੱਥੋਂ ਤੱਕ ਆਏ ਆ ਤੇ ਲੋਕਾਂ ਦੇ ਵਿੱਚ ਸਾਡੀ ਆਵਾਜ਼ ਨੂੰ ਲੈ ਕੇ ਜਾਓਗੇ।
ਲੱਗਦਾ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ?
ਹਾਂਜੀ, ਜ਼ਰੂਰ ਕਰਨੀ ਚਾਹੀਦੀ ਹੈ। ਮੈਂ ਖੁਦ ਅੱਜ ਮੈਂਬਰ ਪੰਚਾਇਤ ਹਾਂ। ਹਾਂਜੀ, ਤੇ ਅਸੀਂ
ਤੁਹਾਡੀ ਤਾਂ ਪੂਰੀ ਜ਼ਿੰਮੇਵਾਰੀ ਬਣਦੀ ਨਾਲ ਹੈ ਨਾ।
ਕੋਸ਼ਿਸ਼ ਕਰਾਂਗੇ ਜ਼ਰੂਰ।
ਅਸੀਂ ਤਾਂ ਆਪ ਨਿੱਕੇ ਨਿੱਕੇ ਹੁੰਦੇ ਸੀ, ਦੂਜੀ ਤੀਜੀ ਪੜ੍ਹਦੇ ਹੁੰਦੇ ਸੀ ਪ੍ਰਾਇਮਰੀ ਸਕੂਲ ਦੇ ਵਿੱਚ। ਉਦੋਂ ਸਾਡੇ ਕੋਲੇ ਖੇਡਾਂ ਕੀ ਹੁੰਦੀਆਂ ਸੀਗੀਆਂ? ਖੁੱਦੋ ਖੁੰਡੀ ਹੁੰਦੀ ਸੀਗੀ। ਬਸਤਾ ਲਿਆ ਕੇ ਘਰੇ ਰੱਖਣਾ, ਸਿੱਟਣਾ, ਫਟਾਫਟ ਮਾਂ ਪਿਓ ਨੂੰ ਦੱਸਣਾ ਵੀ ਨਹੀਂ, ਵਿਖਾਉਣਾ ਵਿਖਾਲੀ ਵੀ ਨਹੀਂ ਦੇਣੀਗੀ। ਫਟਾਫਟ ਚੋਰੀ ਜਿਹੇ ਨਾਲ ਰੱਖ ਕੇ ਭੱਜ ਜਾਣਾ ਬਾਹਰ। ਮੁੰਡਿਆਂ ਦੇ ਵਿੱਚ ਇੱਕ ਦੂਜੇ ਨਾਲ ਗੱਲ ਕੀਤੀ ਹੁੰਦੀ ਸੀਗੀ। ਅੱਜ ਤੋਂ ਕੋਈ 70-80 ਸਾਲ ਪਹਿਲਾਂ ਖੁੰਦੋ ਖੁੰਡੀ ਖੇਡਦੇ ਹੁੰਦੇ ਸੀਗੇ। ਹਾਂਜੀ, ਗੁੱਲੀ ਡੰਡਾ ਖੇਡਣਾ, ਖੱਦੋ ਖੁੰਡੀ ਖੇਡਣਾ, ਕੌਡੀਆਂ ਖੇਡਣੀਆਂ, ਕੌਡੀ ਖੇਡਣੀ ਬੜੇ ਹਰਾਈ। ਹੌਲੀ ਹੌਲੀ ਚੜ੍ਹਦੇ ਚੜ੍ਹਦੇ ਕਈ ਮੁੰਡੇ ਪਲੇਅਰ ਹੋ ਗਏ।
ਉਹਨਾਂ ਦੇ ਕੋਚ, ਤੁਸੀਂ ਕੋਚ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ, ਕੋਚ ਉਹਨਾਂ ਨੂੰ ਪ੍ਰੈਕਟਿਸ ਕਰਵਾ ਰਹੇ ਨੇ। ਤਾਂ ਕਾਫੀ ਬੱਚੇ ਜਿਹੜੇ ਹੈਗੇ ਆ ਇਸ ਗਰਾਊਂਡ ਦੇ ਵਿੱਚ ਤੁਹਾਨੂੰ ਦਿਖਾਈ ਦਿੰਦੇ ਹੋਣਗੇ।
ਗੋਡੇ ਦੇ ਜੀ ਅੱਜ ਕੱਲ੍ਹ ਬਹੁਤ ਜ਼ਿਆਦਾ ਗੋਡੇ ਦਾ ਦੁਖਣ ਵਾਲੇ ਦਾ ਅੰਤ ਹੀ ਕੋਈ ਨਹੀਂ ਜਾਂਦਾ।
ਉਦੋਂ ਤਾਂ ਕੋਈ ਯਾਦ ਚਿੱਤ ਨਹੀਂ ਸੀ ਵੀ ਆਹ ਬਿਮਾਰੀ ਵੀ ਹੋਣੀ।
ਨਾ ਜੀ, ਅੱਜ ਤੋਂ ਕੋਈ 15 ਸਾਲ ਮੈਂ ਕਹਿੰਦਾ ਵੀ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੇਰੇ ਕੋਈ ਗੋਡਾ ਦੁਖ ਜਾਊਗਾ।
ਤੁਹਾਡੇ ਬੱਚੇ ਪ੍ਰੈਕਟਿਸ ਕਰ ਰਹੇ ਆ, ਕੀ ਸੋਚ ਕੇ ਤੁਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ?
ਬਹੁਤ ਵਧੀਆ ਉਪਰਾਲਾ ਜੀ ਜਿਹਨੇ ਵੀ ਕੀਤਾ। ਇਸ ਨਾਲ ਬੱਚੇ ਖੁਸ਼ੀ ਖੁਸ਼ੀ ਨਾਲ ਆਉਂਦੇ ਆ, ਘਰੋਂ ਲੈ ਕੇ ਆਉਂਦੇ, ਦਾਦੂ ਚੱਲ ਗਏ, ਟਾਈਮ ਹੋ ਗਿਆ।
ਜਦ ਬੇਸ਼ੱਕ ਬੱਚੇ ਪ੍ਰੈਕਟਿਸ ਕਰਦੇ ਪਏ, ਪਰ ਤੁਸੀਂ ਬੈਠੇ ਇੰਜੋਏ ਤਾਂ ਜ਼ਰੂਰ ਕਰਦੇ ਹੋ।
ਫਰਕ ਤਾਂ ਪੈਂਦਾ ਹੀ, ਖੁਸ਼ੀ ਦਾ ਪ੍ਰੋਗਰਾਮ ਦੇਖ ਰਹੇ ਕੀ ਹੋ ਰਿਹਾ, ਬਹੁਤ ਵਧੀਆ ਲੱਗਦਾ ਜੀ।
ਜਿਵੇਂ ਤੁਸੀਂ ਗੋਡਾ ਮੋੜਿਆ, ਐਵੇਂ ਮੁੜਦਾ ਨਹੀਂ ਕਿਸੇ ਦਾ।
ਹਾਂਜੀ ਹਾਂਜੀ।
ਤੁਹਾਡੀ ਉਮਰ ਕਿੰਨੀ ਹੈ?
80 ਸਾਲ ਹੈ ਜੀ।
ਤੇ ਲੰਘਦੇ ਟੱਪਦੇ ਦੇਖਿਆ ਵੀ ਬੱਚਿਆਂ ਨੂੰ ਨਾਲ ਲੈ ਕੇ ਆਈਦਾ।
ਅੱਛਾ।
3 ਦਿਨ ਹੋ ਗਏ ਮੈਨੂੰ ਆਉਂਦੇ ਨੂੰ।
ਅੱਛਾ, ਠੀਕ ਹੈ ਜੀ।
3 ਦਿਨ ਹੋਏ ਹਲੇ।
ਉਹ ਠੀਕ ਲੱਗਾ ਤੁਹਾਨੂੰ ਮੌਸਮ?
ਬਹੁਤ ਤਾਂ ਹੀ ਆਈ ਆ।
ਇੱਕ ਨਾ ਪੁਰਾਣੇ ਪੰਜਾਬ ਦੀ ਝਲਕ ਆਉਣ ਲੱਗ ਗਈ। ਜਿਸ ਤਰ੍ਹਾਂ ਪਹਿਲਾਂ ਆਪਾਂ ਗਰਾਊਂਡਾਂ ਦੇ ਵਿੱਚ ਬੱਚੇ ਖੇਡਦੇ ਵੇਂਹਦੇ ਸੀ, ਕੋਈ ਗੁੱਲੀ ਡੰਡਾ ਖੇਡਦਾ ਸੀ, ਕੋਈ ਫੁੱਟਬਾਲ ਖੇਡਦਾ ਸੀ, ਕੋਈ ਕਿਸ ਅਲੱਗ-ਅਲੱਗ ਗੇਮਾਂ ਸੀ। ਜਦੋਂ ਅੱਜ ਇਹਨਾਂ ਬੱਚਿਆਂ ਨੂੰ ਭੱਜਦੇ ਵੇਹਨੇ ਆ, ਇਹਨਾਂ ਤੋਂ ਪ੍ਰੈਕਟਿਸ ਕਰਦੇ ਵੇਖਦੇ ਆ। ਇੱਕ ਨਾ ਪਿਛਲਾ ਅੱਜ ਤੋਂ 20 ਕੁ ਸਾਲ ਪਿਛਲਾ ਪੰਜਾਬ ਜਿਹਾ ਜਿਹੜਾ ਉਹ ਚੇਤੇ ਆਉਣ ਲੱਗ ਗਿਆ।
ਬਹੁਤ ਵਧੀਆ ਲੱਗਦਾ ਜੀ। ਘਰੇ ਬੱਚੇ ਮੋਬਾਈਲ ਤੋਂ ਇੱਕ ਦੂਜੇ ਨਾਲ ਲੜੀ ਜਾਂਦੇ, ਇੱਥੇ ਵਧੀਆ ਖੇਡਦੇ, ਰਾਤ ਨੂੰ ਸੁਨੇਹਾ ਜਾ ਕੇ ਸੌਂ ਜਾਂਦੇ, ਲੱਤਾਂ ਦੁਖਦੀਆਂ।
ਲਗਭਗ 250 ਤੋਂ ਵੀ ਜ਼ਿਆਦਾ ਬੱਚੇ ਜਿਹੜੇ ਹੈਗੇ ਆ ਉਹ ਇਸ ਟਾਈਮ ਆਪਣੀ ਪ੍ਰੈਕਟਿਸ ਕਰ ਰਹੇ ਨੇ।
ਤੇ ਬੱਚਿਆਂ ਦਾ ਇਕੱਠ ਵੇਖ ਰਹੇ ਹੋ, ਉਸੇ ਤੋਂ ਉਤਸ਼ਾਹਤ ਹੋ ਕੇ ਆਏ ਨੇ। ਬੱਚਿਆਂ ਨੂੰ ਇੱਕ ਵਾਰੀ ਮੋਬਾਈਲ ਤੋਂ ਮੋੜ ਕੇ ਖੇਡਾਂ ਵਾਲੇ ਪਾਸੇ ਪ੍ਰੇਰਿਤ ਕੀਤਾ ਜੀ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਉਹ ਤਾਂ ਸਾਡੇ ਵੱਲੋਂ ਇੱਕ ਬੇਨਤੀ ਹੈ ਹੀ ਵੀ ਜੇ ਪ੍ਰਸ਼ਾਸਨ ਇਸ ਅਕੈਡਮੀ ਨੂੰ ਜਾਂ ਇਸ ਟ੍ਰੇਨਿੰਗ ਸੈਂਟਰ ਨੂੰ ਅੱਗੇ ਲਿਜਾਵੇ, ਕੋਈ ਸਰਕਾਰੀ ਸਹੂਲਤਾਂ ਦੇਵੇ ਤਾਂ ਬਹੁਤ ਵਧੀਆ ਗੱਲ ਆ। ਇਹ ਹੀਰੇ ਆ ਉਹ ਆਪਾਂ ਨੂੰ ਲੱਭਣੇ ਪੈਂਦੇ ਆ ਜੀ। ਅੱਜ ਜਿਹੜੇ ਇਹ ਹੀਰੇ ਇਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਤੁਸੀਂ ਆਪਣੇ ਸਾਹਮਣੇ ਮਿਸਾਲ ਆ ਨਵਜੋਤ ਕੌਰ ਸੀ, ਜੇ ਨਾ ਇਹ ਟ੍ਰੇਨਿੰਗ ਸੈਂਟਰ ਖੁੱਲ੍ਹਦਾ ਤਾਂ ਹੋ ਸਕਦਾ ਉਹ ਘਰੇ ਬੈਠੀ ਰਹਿ ਜਾਂਦੀ।
ਫਰੀਦਕੋਟ ਜ਼ਿਲ੍ਹੇ ਨੂੰ ਚਮਕਾਉਣ ਵਾਲੀ ਨਵਜੋਤ ਕੌਰ ਜਿੱਥੋਂ ਆਪਣੀਆਂ ਗੇਮਾਂ ਦੀ ਸ਼ੁਰੂਆਤ ਕਰਦੀ ਹੈ, ਅਸੀਂ ਉਸ ਗਰਾਊਂਡ ਦੇ ਵਿੱਚ ਖੜੇ ਹਾਂ ਜਿੱਥੇ ਉਸ ਗਰਾਊਂਡ ਦੇ ਵਿੱਚ ਉਸਨੇ ਪ੍ਰੈਕਟਿਸ ਕੀਤੀ ਹੈ ਤੇ ਅੱਜ ਉਹ ਗੇਮਾਂ ਦੇ ਵਿੱਚ ਪੰਜਾਬ ਦੇ ਵਿੱਚ ਅੱਵਲ ਜ਼ਰੂਰ ਆ ਰਹੀ ਹੈ। ਤਾਂ ਉੱਥੇ ਹੀ ਉਹ ਉਸ ਨੂੰ ਜਿੱਥੇ ਪੁਲਿਸ ਦੇ ਵੱਡੇ ਅਫਸਰਾਂ ਵੱਲੋਂ ਉਹਨੂੰ ਸਨਮਾਨਿਤ ਕੀਤਾ ਜਾਂਦਾ ਹੈ, ਤਾਂ ਅਸੀਂ ਉਸ ਦੇ ਨਾਲ ਜਿਹੜੇ ਹੋਰ ਬੱਚੇ ਜਿਹੜੇ ਪ੍ਰੈਕਟਿਸ ਕਰਦੇ ਆ ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਵੀ ਔਰ ਮੇਰੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਗਰਾਊਂਡ ਭਰਿਆ ਹੋਇਆ। ਤਾਂ ਜਿੱਥੇ ਬੱਚਿਆਂ ਦੇ ਵਿੱਚ ਜਜ਼ਬਾ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਹੈਗੇ ਆ ਉਹ ਗੇਮਾਂ ਨੂੰ ਲੈ ਕੇ ਕਿਸ ਤਰ੍ਹਾਂ ਜਿਹੜਾ ਹੈਗਾ ਉਤਸ਼ਾਹ ਉਹਨਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਕਾਫੀ ਲੱਗੇ ਹੋਏ ਆ। ਤਾਂ ਇਸ ਦੇ ਵਿੱਚ ਇੱਕ ਬੱਚਾ ਜਿਸ ਦਾ ਨਾਮ ਨਵਜੋਤ ਹੈ, ਅੱਜ ਛੋਟੀ ਜਿਹੀ ਬੱਚੀ ਹੈ, ਤਾਂ ਉਹ ਜਿਹੜੀ ਹੈਗੀ ਪੰਜਾਬ ਦੇ ਵਿੱਚ ਉਸ ਦਾ ਨਾਮ ਹੈ, ਤਾਂ ਉਸ ਨਾਲ ਵੀ ਗੱਲਬਾਤ ਕਰਾਂਗੇ। ਪਰ ਅਸੀਂ ਸਭ ਤੋਂ ਪਹਿਲਾਂ ਅਸੀਂ ਉਸ ਗਰਾਊਂਡ ਦੇ ਵਿੱਚ ਪਹੁੰਚੇ ਹਾਂ ਜਿਸ ਗਰਾਊਂਡ ਦੇ ਵਿੱਚ ਉਸ ਨਵਜੋਤ ਕੌਰ ਨੇ ਆਪਣੇ ਕੋਚ ਤੋਂ ਸਿੱਖਿਆ, ਕਿਸ ਤਰ੍ਹਾਂ ਦੀ ਪ੍ਰੈਕਟਿਸ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪੂਰੀ ਗਰਮੀ ਹੈ, ਗਰਮੀ ਦੇ ਵਿੱਚ ਜਿਹੜਾ ਹੈਗਾ ਉਹ ਆਪਣਾ ਟਾਰਗੇਟ ਜਿਹੜਾ ਉਹਨਾਂ ਦਾ ਇਹੀ ਹੈ ਕਿ ਅਸੀਂ ਅੱਵਲ ਆਉਣਾ। ਤਾਂ ਉਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਹੈਗੇ ਕਿਸ ਤਰ੍ਹਾਂ ਗੇਮ ਕਰ ਰਹੇ ਨੇ। ਤਾਂ ਉਹਨਾਂ ਦੇ ਕੋਚ, ਤੁਸੀਂ ਕੋਚ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ, ਕੋਚ ਉਹਨਾਂ ਨੂੰ ਪ੍ਰੈਕਟਿਸ ਕਰਵਾ ਰਹੇ ਨੇ। ਤਾਂ ਕਾਫੀ ਬੱਚੇ ਜਿਹੜੇ ਹੈਗੇ ਆ ਇਸ ਗਰਾਊਂਡ ਦੇ ਵਿੱਚ ਤੁਹਾਨੂੰ ਦਿਖਾਈ ਦਿੰਦੇ ਹੋਣਗੇ। ਤਾਂ ਅਸੀਂ ਉਸ ਬੱਚੀ ਨਾਲ ਗੱਲਬਾਤ ਵੀ ਕਰਾਂਗੇ, ਪਰ ਸਭ ਤੋਂ ਪਹਿਲਾਂ ਸਾਨੂੰ ਇਹ ਸੀਗਾ ਕਿ ਜਿਹੜੀ ਬੱਚੀ ਪੰਜਾਬ ਦੇ ਵਿੱਚ ਅੱਵਲ ਆਈ ਹੈ ਉਹ ਕਿਹੋ ਜਿਹੇ ਗਰਾਊਂਡ ਦੇ ਵਿੱਚ ਉਸਨੇ ਕਿਹੋ ਜਿਹੇ ਕੋਚ ਕੋਲੋਂ ਕਿਸ ਤਰ੍ਹਾਂ ਦੀ ਸਿਖਲਾਈ ਲਈ ਹੈ ਕਿ ਜਿਹਦਾ ਨਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਆਇਆ। ਜਿਹੜੇ ਮਾਪੇ ਇੱਥੇ ਦੂਸਰੇ ਵੀ ਤੇ ਪਹੁੰਚੇ ਆ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਤਾਂ ਜਿਹੜੇ ਬੱਚੇ ਪ੍ਰੈਕਟਿਸ ਕਰ ਰਹੇ ਆ ਤਾਂ ਉਹਨਾਂ ਦੇ ਜਿਹੜੇ ਹੈਗੇ ਆ ਮਾਪੇ ਵੀ ਸਾਡੇ ਨਾਲ ਜੁੜੇ ਆ, ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਤੁਹਾਡੇ ਬੱਚੇ ਪ੍ਰੈਕਟਿਸ ਕਰ ਰਹੇ ਆ, ਕੀ ਸੋਚ ਕੇ ਤੁਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ?
ਬਹੁਤ ਵਧੀਆ ਉਪਰਾਲਾ ਜੀ ਜਿਹਨੇ ਵੀ ਕੀਤਾ। ਇਸ ਨਾਲ ਬੱਚੇ ਖੁਸ਼ੀ ਖੁਸ਼ੀ ਨਾਲ ਆਉਂਦੇ ਆ, ਘਰੋਂ ਲੈ ਕੇ ਉਹਨੂੰ ਦਾਦੂ ਚੱਲ ਗਏ, ਟਾਈਮ ਹੋ ਗਿਆ, ਅਸੀਂ ਉਹਨਾਂ ਨੂੰ ਲੈ ਕੇ ਆਏ ਆ। ਬਹੁਤ ਵਧੀਆ ਚੀਜ਼ ਹੈ ਸਿਹਤ ਲਈ, ਇਹ ਬਹੁਤ ਵਧੀਆ ਉਪਰਾਲਾ ਕੀਤਾ ਜਿਹਨੇ ਵੀ ਕੀਤਾ, ਜਿਹੜੇ ਸੱਜਣ ਨੇ।
ਜਿੱਥੇ ਬੱਚਿਆਂ ਦੇ ਵਿੱਚ ਮੋਬਾਈਲ ਹੁੰਦਾ ਹੈ ਕਿ ਸਾਨੂੰ ਮੋਬਾਈਲ ਦਿਓ, ਕੀ ਲੱਗਦਾ ਵੀ ਹੁਣ ਉਹ ਮੋਬਾਈਲ ਨੂੰ ਛੱਡ ਕੇ, ਜਿਵੇਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਦਾਦੂ ਉੱਥੇ ਲੈ ਕੇ ਚੱਲੋ, ਤੇ ਕੀ ਲੱਗਦਾ ਵੀ ਕਾਫੀ ਲਾਭ ਮਿਲੂਗਾ ਇਸ ਚੀਜ਼ ਦਾ?
ਹਾਂਜੀ, ਫਰਕ ਤਾਂ ਪਊ, ਜਿਹੜਾ ਹੁਣ 2 ਘੰਟੇ ਇਸੇ ਲਾ ਕੇ 5 ਤੋਂ 7, 2 ਘੰਟੇ ਦਾ ਫਰਕ ਪਊਗਾ ਨਾ। ਉਸ ਤੋਂ ਬਾਅਦ ਜਿਵੇਂ ਮੌਕੇ ਦੇਖੋ। ਹਾਂਜੀ।
ਬੱਚੇ ਜਿਹੜੇ ਛੋਟੇ ਬੱਚੇ ਹੁੰਦੇ ਆ, ਜਿਵੇਂ ਵੱਡੇ ਡਿਪਰੈਸ਼ਨ ਚਲੇ ਜਾਂਦੇ, ਛੋਟੇ ਬੱਚੇ ਵੀ ਡਿਪਰੈਸ਼ਨ ਚਲੇ ਜਾਂਦੇ ਆ, ਇਹ ਗੇਮਾਂ ਨੂੰ ਲੈ ਕੇ ਕਿਤੇ ਨਾ ਕਿਤੇ ਉਹ ਚੀਜ਼ ਵੀ ਰਾਹਤ ਮਿਲੂਗੀ ਉਹਨਾਂ ਨੂੰ।
ਬਹੁਤ ਵਧੀਆ ਜੀ ਪ੍ਰੋਗਰਾਮ ਹੈ, ਠੀਕ ਹੈ ਜੀ।
ਇੱਕ ਨਵਜੋਤ ਕੌਰ ਲੜਕੀ ਵੀ ਜਿਹੜੀ ਹੈਗੀ ਹੈ, ਤੁਸੀਂ ਉਹਦੀ ਵੀਡੀਓ ਦੇਖੀ ਹੋਊਗੀ, ਉਹ ਕਾਫੀ ਵਾਇਰਲ ਹੋ ਰਹੀ ਹੈ। ਉਹ ਬੱਚੀ ਕੋਲੇ ਬੂਟ ਹੈ ਨਹੀਂ ਸੀਗੇ, ਉਹ ਪੰਜਾਬ ਖੇਡੀ ਹੈ, ਸਾਈਕਲ ਜਿੱਤੇ ਹੈ।
ਹਾਂਜੀ ਹਾਂਜੀ।
ਕੀ ਉਸ ਨੂੰ ਦੇਖ ਕੇ ਫਿਰ ਤੁਸੀਂ ਜਿਹੜਾ ਹੈਗਾ?
ਨਹੀਂ ਜੀ, ਵੈਸੇ ਨਾ ਸਾਡੀ ਸ਼ੌਪ ਇੱਥੇ ਤੇ ਲੰਘਦੇ ਟੱਪਦੇ ਦੇਖਿਆ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਈਦਾ। 3 ਦਿਨ ਹੋ ਗਏ ਮੈਨੂੰ ਆਉਂਦੇ ਨੂੰ।
ਅੱਛਾ, ਠੀਕ ਹੈ ਜੀ।
3 ਦਿਨ ਹੋਏ ਹਲੇ।
ਉਹ ਠੀਕ ਲੱਗਾ ਤੁਹਾਨੂੰ ਮੌਸਮ?
ਉਹ ਤਾਂ ਹੀ ਆਈ ਆ ਜੀ। ਮੇਰੇ ਕੋਲ ਟਾਈਮ ਹੈਗਾ, ਬੱਚੇ ਦੁਕਾਨ ਤੇ ਆ ਤੇ ਫਿਰ ਟਾਈਮ ਹੈਗਾ ਤੇ ਮੈਂ ਦਾਦਾ ਉਹਨਾਂ ਦਾ ਤੇ ਲੈ ਜੀ ਕੇ ਖੜਾ ਕੇ ਲੈ ਜੀ ਕੁੱਤਿਆਂ ਨੂੰ।
ਪਰ ਕਿਤੇ ਨਾ ਕਿਤੇ ਫਿਰ ਜਦ ਬੇਸ਼ੱਕ ਬੱਚੇ ਪ੍ਰੈਕਟਿਸ ਕਰਦੇ ਪਏ, ਪਰ ਤੁਸੀਂ ਬੈਠੇ ਇੰਜੋਏ ਤਾਂ ਜ਼ਰੂਰ ਕਰਦੇ ਹੋ।
ਫਰਕ ਤਾਂ ਪੈਂਦੇ, ਖੁਸ਼ੀ ਦਾ ਪ੍ਰੋਗਰਾਮ ਦੇਖਦੇ ਆ ਕੀ ਹੋ ਰਿਹਾ, ਬਹੁਤ ਵਧੀਆ ਲੱਗਦਾ ਜੀ।
ਬਿਲਕੁਲ। ਤਾਂ ਹੋਰ ਵੀ ਸਾਡੇ ਨਾਲ ਜਿਹੜੇ ਜੁੜੇ ਆ ਲੋਕ ਇੱਥੋਂ ਦੇ ਪਿੰਡ ਦੇ, ਸਰ ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ ਲੈ ਕੇ, ਕਿਸ ਤਰ੍ਹਾਂ ਦਾ ਉਪਰਾਲਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ ਜੀ।
ਜੀ।
ਘਰੇ ਬੱਚੇ ਮੋਬਾਈਲ ਤੋਂ ਇੱਕ ਦੂਜੇ ਨਾਲ ਲੜੀ ਜਾਂਦੇ, ਇੱਥੇ ਵਧੀਆ ਖੇਡਦੇ, ਰਾਤ ਨੂੰ ਸੁਨੇਹਾ ਜਾ ਕੇ ਸੌਂ ਜਾਂਦੇ, ਲੱਤਾਂ ਦੁਖਦੀਆਂ।
ਹਾਂਜੀ। ਤੇ ਬੱਚਿਆਂ ਦੇ ਨਾਲ ਨਾਲ ਤੁਹਾਡਾ ਵੀ ਦਿਲ ਲੱਗਿਆ ਫਿਰ?
ਹਾਂਜੀ ਹਾਂਜੀ, ਅਸੀਂ ਵੀ ਵਿਹਲੇ ਇੱਥੇ ਆ ਕੇ ਨਾਲ ਉਹਨਾਂ ਦੇ ਆ ਜਾਈਦਾ, ਇੱਥੇ ਦੇਖ ਲਈਦਾ। ਬਹੁਤ ਵਧੀਆ ਪ੍ਰੋਗਰਾਮ ਹੈ ਜੀ।
ਤੁਸੀਂ ਕਿਵੇਂ ਦੇਖਦੇ ਹੋ?
ਵੇਖੋ ਜੀ, ਇੱਕ ਸਾਲ ਤੋਂ ਲਗਾਤਾਰ ਹੋ ਗਿਆ ਸਾਨੂੰ ਦੇਖਦਿਆਂ ਨੂੰ। ਪਹਿਲਾਂ ਤਾਂ ਇੱਥੇ ਥੋੜੇ ਥੋੜੇ ਬੱਚੇ ਹੁੰਦੇ ਸੀ। ਜਦੋਂ ਦੀ ਨਵਜੋਤ ਕੌਰ ਸਾਡੇ ਸਾਦਿਕ ਦੀ ਧੀ ਨੇ ਨਾਂ ਰੌਸ਼ਨ ਕੀਤਾ ਹੈ, ਉਦੋਂ ਤੋਂ ਤਕਰੀਬਨ ਹਰੇਕ ਮਾਂ ਪਿਓ ਦੇ ਲਾਲਸਾ ਇਹ ਹੋ ਗਈ ਵੀ ਸਾਡੇ ਬੱਚੇ ਵੀ ਗਰਾਊਂਡ ਦੇ ਵਿੱਚ ਜਾਣ ਤੇ ਜਾ ਕੇ ਜਿੱਥੇ ਉਹ ਧੀ ਨੇ ਅੱਜ ਪੈਰ ਰੱਖਿਆ, ਸਾਡੇ ਬੱਚੇ ਵੀ ਉੱਥੋਂ ਤੱਕ ਪਹੁੰਚਣ। ਉਹਨੂੰ ਵੇਖ ਕੇ ਜਿਹੜਾ ਤੁਸੀਂ ਅੱਜ ਇੱਥੇ ਬੱਚਿਆਂ ਦਾ ਇਕੱਠ ਵੇਖ ਰਹੇ ਹੋ, ਉਸੇ ਤੋਂ ਉਤਸ਼ਾਹਤ ਹੋ ਕੇ ਆਏ ਨੇ। ਨਹੀਂ ਪਹਿਲਾਂ ਤਾਂ ਚਲੋ ਇੱਥੇ ਕੁਝ ਗਿਣਤੀ ਦੇ ਬੱਚੇ ਆਉਂਦੇ ਹੁੰਦੇ ਸੀ। ਤੇ ਦੂਜੀ ਗੱਲ ਵੀ ਜਿਹੜੀ ਤੁਸੀਂ ਹੁਣੇ ਇੱਧਰ ਸਵਾਲ ਪੁੱਛਿਆ ਸੀ ਵੀ ਮੋਬਾਈਲ ਤੋਂ ਤਾਂ ਬੱਚੇ ਬਹੁਤ ਹੀ ਦੂਰ ਹੋ ਗਏ, ਕਿਉਂਕਿ ਇੱਥੇ ਸਵੇਰ ਵੀ ਆਉਂਦੇ ਆ, ਸ਼ਾਮ ਨੂੰ ਵੀ ਆਉਂਦੇ ਆ। ਜਦੋਂ ਇੱਥੋਂ ਥੱਕ ਜਾਂਦੇ ਆ ਤੇ ਜਾ ਕੇ ਨਹਾ ਕੇ ਬਸ ਆਪਦਾ ਰੋਟੀ ਪਾਣੀ ਖਾ ਕੇ ਸੌਣ ਦੀ ਕੋਸ਼ਿਸ਼ ਕਰਦੇ ਆ। ਦੂਜਾ ਜਦੋਂ ਲੋਕ ਆਉਂਦੇ ਆ, ਜਿਸ ਤਰ੍ਹਾਂ ਇਹ ਵੇਖ ਰਹੇ ਹੋ, ਬੈਠੇ ਵੇਖ ਰਹੇ ਆ, ਇੱਕ ਨਾ ਪੁਰਾਣੇ ਪੰਜਾਬ ਦੀ ਝਲਕ ਆਉਣ ਲੱਗ ਗਈ। ਜਿਸ ਤਰ੍ਹਾਂ ਪਹਿਲਾਂ ਆਪਾਂ ਗਰਾਊਂਡਾਂ ਦੇ ਵਿੱਚ ਬੱਚੇ ਖੇਡਦੇ ਵੇਂਹਦੇ ਸੀ, ਕੋਈ ਗੁੱਲੀ ਡੰਡਾ ਖੇਡਦਾ ਸੀ, ਕੋਈ ਫੁੱਟਬਾਲ ਖੇਡਦਾ ਸੀ, ਕੋਈ ਕਿਸ ਅਲੱਗ-ਅਲੱਗ ਗੇਮਾਂ ਸੀ। ਜਦੋਂ ਅੱਜ ਇਹਨਾਂ ਬੱਚਿਆਂ ਨੂੰ ਭੱਜਦੇ ਵੇਹਨੇ ਆ, ਇਹਨਾਂ ਤੋਂ ਪ੍ਰੈਕਟਿਸ ਕਰਦੇ ਵੇਹਨੇ ਆ, ਇੱਕ ਨਾ ਪਿਛਲਾ ਅੱਜ ਤੋਂ 20 ਕੁ ਸਾਲ ਪਿਛਲਾ ਪੰਜਾਬ ਜਿਹਾ ਜਿਹੜਾ ਉਹ ਚੇਤੇ ਆਉਣ ਲੱਗ ਗਿਆ ਵੀ ਪਹਿਲਾਂ ਬੱਚੇ ਐਂ ਕਰਦੇ ਹੁੰਦੇ ਸੀ। ਸੋ ਜਿਹੜੇ ਸਾਡੇ ਜਗਤਾਰ ਸਿੰਘ ਫੌਜੀ ਆ, ਬਿਲਕੁਲ ਫ੍ਰੀ ਦੇ ਵਿੱਚ ਲੋਕ ਟ੍ਰੇਨਿੰਗ ਦੇ ਰਹੇ ਆ। ਲੈਵਲ ਅਪ ਟ੍ਰੇਨਿੰਗ ਸੈਂਟਰ ਇਹਨਾਂ ਨੇ ਖੋਲ੍ਹਿਆ ਹੋਇਆ, ਬਹੁਤ ਵੱਡਾ ਸ਼ਲਾਘਾਯੋਗ ਕੰਮ ਆ। ਸਾਡੇ ਸਾਦਿਕ ਵਾਸਤੇ ਮਾਣ ਦੀ ਗੱਲ ਆ ਕਿ ਇਹੋ ਜਿਹੇ ਜਿਹੜੇ ਬੰਦੇ ਸਾਨੂੰ ਮਿਲ ਗਏ ਆ ਤੇ ਸਾਡੇ ਗਰਾਊਂਡਾਂ ਦੇ ਵਿੱਚ ਇਹ ਰੌਣਕਾਂ ਇਹਨਾਂ ਨੇ ਲੈ ਕੇ ਆਂਦੀਆਂ। ਅਸੀਂ ਇੱਕ ਵਾਰੀ ਫਿਰ ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜੇ ਇੱਥੋਂ ਤੱਕ ਆਏ ਆ ਤੇ ਲੋਕਾਂ ਦੇ ਵਿੱਚ ਇਹ ਸਾਡੀ ਆਵਾਜ਼ ਨੂੰ ਲੈ ਕੇ ਜਾਓਗੇ, ਤੇ ਨਾਲ ਇਹ ਜੇ ਕੋਚ ਆ ਜਿਹੜੇ ਇੱਥੇ ਟ੍ਰੇਨਿੰਗ ਦੇ ਰਹੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੱਚਿਆਂ ਨੂੰ ਇੱਕ ਵਾਰੀ ਮੋਬਾਈਲ ਤੋਂ ਮੋੜ ਕੇ ਖੇਡਾਂ ਵਾਲੇ ਪਾਸੇ ਪ੍ਰੇਰਿਤ ਕੀਤਾ ਜੀ।
ਬਿਲਕੁਲ, ਤੁਸੀਂ ਬਹੁਤ ਵਧੀਆ ਗੱਲਾਂ ਕਹੀਆਂ, ਪਰ 250 ਬੱਚਾ ਇੱਥੇ, ਉਹਨਾਂ ਵਾਸਤੇ ਸੰਦ ਚਾਹੀਦੇ ਆ, ਪਾਣੀ ਦਾ ਇੰਤਜ਼ਾਮ ਚਾਹੀਦਾ ਹੈ, ਕੀ ਤੁਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਆਮ ਦਾਨੀ ਸੱਜਣਾਂ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਉਹਨਾਂ ਨੂੰ ਵੱਲੋਂ ਕਿ ਇਹਨਾਂ ਦੀ ਮਦਦ ਕੀਤੀ ਜਾਵੇ?
ਕਿ ਜੀ ਜਿਹੜਾ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਉਹ ਤਾਂ ਸਾਡੇ ਵੱਲੋਂ ਇੱਕ ਬੇਨਤੀ ਹੈ ਹੀ ਵੀ ਜੇ ਪ੍ਰਸ਼ਾਸਨ ਇਸ ਅਕੈਡਮੀ ਨੂੰ ਜਾਂ ਇਸ ਟ੍ਰੇਨਿੰਗ ਸੈਂਟਰ ਨੂੰ ਅੱਗੇ ਲਿਜਾਵੇ, ਕੋਈ ਸਰਕਾਰੀ ਸਹੂਲਤਾਂ ਦੇਵੇ ਤਾਂ ਬਹੁਤ ਵਧੀਆ ਗੱਲ ਆ। ਪਰ ਹੁਣ ਵੇਖਣ 'ਚ ਇਹ ਆ ਰਿਹਾ ਵੀ ਜਿਹੜੇ ਪਿੰਡ ਦੇ ਲੋਕ ਆ, ਉਦਮੀ ਲੋਕ ਆ, ਕੁਛ ਤਾਂ ਆਪਦੇ ਵੱਲੋਂ ਸਹਾਇਤਾ ਕਰ ਰਹੇ, ਬੱਚਿਆਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਪ੍ਰੋਵਾਈਡ ਕਰਾ ਰਹੇ ਆ। ਉਸ ਤੋਂ ਵੱਡੀ ਗੱਲ ਆ ਵੀ ਜਿਹੜਾ ਅਸੀਂ ਵੀ ਲੋਕਾਂ ਨੂੰ ਪ੍ਰੇਰ ਰਹੇ ਆ ਵੀ ਜਿਹੜਾ ਬੱਚਿਆਂ ਦਾ ਜਨਮ ਦਿਨ ਮਨਾਉਣਾ ਹੈ, ਉਹ ਜਨਮ ਦਿਨ ਇੱਥੇ ਆਣ ਕੇ ਮਨਾਇਆ ਜਾਵੇ ਤਾਂ ਉਹ ਹੋਰ ਵੀ ਖੂਬਸੂਰਤ ਪਲ ਬਣ ਸਕਦੇ ਆ। ਉਹਦੇ ਨਾਲ ਦੋ ਫਾਇਦੇ ਹੋ ਜਾਣਗੇ, ਨਾਲੇ ਜਨਮ ਦਿਨ ਮਨਾਇਆ ਜਾਊ, ਨਾਲੇ ਬੱਚਿਆਂ ਨੂੰ ਡਾਈਟ ਪ੍ਰੋਵਾਈਡ ਹੋ ਸਕਦੀ ਹੈ।
ਕੀ ਲੱਗਦਾ ਫਿਰ ਆਉਣ ਵਾਲਾ ਭਵਿੱਖ ਜਿਹਨਾਂ ਇਹਨਾਂ ਦਾ ਪੰਜਾਬ ਤੇ ਦੇਸ਼ ਵਿਦੇਸ਼ ਦੇ ਵਿੱਚ ਵੀ ਜਿਹੜੇ ਹੈਗੇ ਪੈਰ ਧਰਨਗੇ ਫਿਰ?
ਜਿਹੜੇ ਹਿਸਾਬ ਨਾਲ ਚੱਲ ਰਹੇ, ਜੇ ਕੰਟੀਨਿਊ ਚੱਲਣਗੇ ਤਾਂ ਬਹੁਤ ਦੂਰ ਤੱਕ ਜਾ ਸਕਦੇ ਆ ਜੀ। ਕਿਉਂਕਿ ਜਿਹੜੇ ਹੀਰੇ ਆ ਉਹ ਆਪਾਂ ਨੂੰ ਲੱਭਣੇ ਪੈਂਦੇ ਆ ਜੀ। ਅੱਜ ਜਿਹੜੇ ਹੀਰੇ ਇਹਨਾਂ ਦੇ ਵਿੱਚੋਂ, ਜਿਸ ਤਰ੍ਹਾਂ ਤੁਸੀਂ ਆਪਣੇ ਸਾਹਮਣੇ ਮਿਸਾਲ ਆ, ਨਵਜੋਤ ਕੌਰ ਸੀ, ਜੇ ਨਾ ਇਹ ਟ੍ਰੇਨਿੰਗ ਸੈਂਟਰ ਖੁੱਲ੍ਹਦਾ ਤਾਂ ਹੋ ਸਕਦਾ ਉਹ ਘਰੇ ਬੈਠੀ ਰਹਿ ਜਾਂਦੀ ਵੀ ਉਹ ਨਾ ਅੱਗੇ ਆਉਂਦੀ। ਜੇ ਇੱਥੇ ਉਹ ਟ੍ਰੇਨਿੰਗ ਸੈਂਟਰ ਦੇ ਵਿੱਚ ਆਈ ਤੇ ਅੱਜ ਕਿੱਥੋਂ ਤੱਕ ਕੀਤੀ ਆ। ਆਸ ਆ ਸਾਨੂੰ ਵੀ ਉਹ ਅਗਾਂਹ ਆਉਣ ਵਾਲੇ ਸਮੇਂ 'ਚ ਵਰਲਡ ਲੈਵਲ ਤੱਕ ਪਹੁੰਚ ਸਕਦੀ ਹੈ।
10 ਸਾਲ ਦੀ ਨਵਜੋਤ ਕੌਰ ਨੇ ਸਾਰਿਆਂ ਦੀਆਂ ਅੱਖਾਂ ਖੋਲ੍ਹਤੀਆਂ, ਪ੍ਰਸ਼ਾਸਨ ਦੀਆਂ ਅੱਖਾਂ ਵੀ ਖੋਲ੍ਹਤੀਆਂ। ਉਹਨਾਂ ਦੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਘਰ ਦੇ ਹਾਲਾਤ ਬਹੁਤ ਮਾੜੇ ਆ, ਕਿਉਂਕਿ ਇੱਕ ਬਹੁਤ ਹੀ ਗਰੀਬੀ ਦੇ ਵਿੱਚ ਰਹਿ ਰਿਹਾ ਪਰਿਵਾਰ ਆ। ਜੋ ਉਹਨਾਂ ਦੇ ਘਰ ਦੇ ਹਾਲਾਤ ਆ ਉਹ ਤਾਂ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ, ਤੇ ਦੱਸਣ ਨੂੰ ਹੈ ਨਹੀਂ ਵੀ ਕੀ ਦੱਸ ਸਕੀਏ ਉਹਨਾਂ ਬਾਰੇ, ਕੀ ਕਿਹਾ
ਕਹਿੰਦੇ ਇੱਕ ਤੂੜੀ ਵਾਲਾ ਕਮਰਾ ਤੇ ਇੱਕ ਕਮਰਾ ਉਹਨਾਂ ਦਾ ਆਪਦਾ ਜਿੱਥੇ ਉਹ ਰਹਿੰਦੇ ਆ। ਕਾਫੀ ਹਾਲਾਤ ਜਿਹੜੇ ਹੈਗੇ ਖਰਾਬ ਆ।
ਉਹਨੂੰ ਵੀ ਆਪਾਂ ਕਮਰਾ ਨਹੀਂ ਕਹਿ ਸਕਦੇ ਜੀ। ਹਾਂਜੀ, ਉਹ ਕਮਰਾ ਵੀ ਇੱਕ ਆਪਾਂ ਨੂੰ ਐਂ ਕਹਿ ਸਕਦੇ ਵੀ ਖਤਰੇ ਵਾਲਾ ਕਮਰਾ ਵੀ ਕੋਈ ਐ ਨਹੀਂ ਵੀ ਆਪਾਂ ਨੂੰ ਕਹਿ ਸਕਦੇ ਬਹੁਤ ਵਧੀਆ ਕਮਰਾ ਹੈ। ਕਿਸੇ ਨਹੀਂ ਜੀ, ਹਰੇਕ ਪਾਸੋਂ ਇੱਟਾਂ ਨਿਕਲੀਆਂ ਹੋਈਆਂ ਜੀ ਉਹਦੇ ਚੋਂ। ਹਾਂ, ਤੁਸੀਂ ਵੇਖਿਆ ਵੀਡੀਓ ਦੇ ਵਿੱਚ ਵੀ ਹਾਲਾਤ ਮਾੜੇ ਆ ਜੀ।
ਕਿਸੇ ਦਾ ਡਿੱਗ ਵੀ ਸਕਦਾ ਬਸ ਇਸ ਨਾਲ। ਉਹ ਕਹਿੰਦੇ ਕਿਸੇ ਨੇ ਕਮਰਾ ਤਰ੍ਹਾਂ ਡਿੱਗ ਵੀ ਸਕਦਾ, ਕੋਈ ਉਹਨਾਂ ਦਾ ਨੁਕਸਾਨ ਹੀ ਹੋ ਸਕਦਾ। ਇੱਥੋਂ ਤੱਕ ਬੱਚਿਆਂ ਨੇ ਉਹਨਾਂ ਨੇ ਪਹੁੰਚਾਇਆ, ਉਹਦੀ ਲੋਕਾਂ ਨੂੰ ਮਦਦ ਵੀ ਕਰਨੀ ਚਾਹੀਦੀ ਹੈ ਤੇ ਸਾਰੇ ਪਿੰਡ ਨੂੰ ਰਲ ਕੇ ਜਾਂ ਇੱਥੋਂ ਗਰਾਊਂਡ ਵਾਲਿਆਂ ਨੂੰ ਕੋਈ ਹਿੱਸਾ ਪਾ ਕੇ ਵਿੱਚ ਉਹਦਾ ਹਿੱਸਾ ਦੇ ਬਣਾਉਣਾ ਚਾਹੀਦਾ, ਉਹਨੂੰ ਕਮਰਾ ਪਾ ਕੇ ਦੇਣਾ ਚਾਹੀਦਾ। ਜਿਹੜੇ ਬੱਚਿਆਂ ਨੂੰ ਇਹਨੇ ਖੇਡਾਂ ਦੇ ਉੱਤੇ ਲਾਇਆ ਹੈ ਉਸ ਬੀਬੀ ਨੇ, ਧੰਨਵਾਦ ਹੈ ਉਹਦੇ। ਅਸੀਂ ਤਾਂ ਸਾਰੇ ਗਰਾਊਂਡ ਦੇ ਬੱਚਿਆਂ ਦੇ ਖੇਡਾਂ ਦੇ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਆ। ਸਾਡੇ ਵੀ ਬੱਚੇ ਆਉਂਦੇ ਆ ਘਰੇ ਜਾ ਕੇ। ਕੱਲ੍ਹ ਵੈਸੇ ਸਾਥੋਂ ਨਹੀਂ ਆਇਆ ਗਿਆ, 2 ਦਿਨ ਪਹਿਲਾਂ ਆਇਆ, ਇੱਕ ਦਿਨ ਅੱਜ ਆਏ। ਬਾਪੂ ਜੀ ਸਾਡੀ ਖੇਡਾਂ ਵੇਖਣ ਜ਼ਰੂਰ ਆਇਆ ਕਰੋ ਤੁਸੀਂ। ਅੱਜ 3 ਦਿਨ ਹੋ ਗਏ ਅਸੀਂ ਲਗਾਤਾਰ ਆਉਂਦੇ ਆ। ਘਰੇ ਜਾ ਕੇ ਵੈਸੇ ਵਾਕਈ ਇਹ ਮੋਬਾਈਲ ਵਾਲਾ ਕੰਮ ਜਿਹੜਾ ਇੱਥੇ 2 ਘੰਟੇ ਲਾ ਕੇ ਜਾਂਦੇ ਆ, ਮਸਾਂ ਰੋਟੀ ਖਾਂਦੇ ਆ, ਨਹਾ ਕੇ ਪੈਣ ਦੀ ਕਰਦੇ ਆ। 2 ਘੰਟੇ 3 ਘੰਟੇ ਬੱਚਿਆਂ ਦੇ ਮੋਬਾਈਲ ਛੁੱਟ ਗਈ ਹੈ। ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਬਾਪੂ ਜੀ, ਤੁਹਾਨੂੰ ਆਪਦੇ ਦਿਨ ਵੀ ਯਾਦ ਆ ਗਏ ਨੇ, ਪਰ ਤੁਸੀਂ ਉਦੋਂ
ਜੀ ਬਹੁਤ ਬਹੁਤ ਵਧੀਆ। ਧੰਨ ਕੀ ਅਸੀਂ ਤਾਂ ਆਪ ਨਿੱਕੇ ਨਿੱਕੇ ਹੁੰਦੇ ਸੀ, ਦੂਜੀ ਤੀਜੀ ਪੜ੍ਹਦੇ ਹੁੰਦੇ ਸੀ ਪ੍ਰਾਇਮਰੀ ਸਕੂਲ ਦੇ ਵਿੱਚ, ਤੇ ਉਦੋਂ ਸਾਡੇ ਕੋਲੇ ਖੇਡਾਂ ਕੀ ਹੁੰਦੀਆਂ ਸੀਗੀਆਂ, ਖੁੱਦੋ ਖੁੰਡੀ ਹੁੰਦੀ ਸੀਗੀ, ਬਸਤਾ ਲਿਆ ਕੇ ਘਰੇ ਰੱਖਣਾ, ਸਿੱਟਣਾ, ਫਟਾਫਟ ਮਾਂ ਪਿਓ ਨੂੰ ਦੱਸਣਾ ਵੀ ਨਹੀਂ, ਵਿਖਾਉਣਾ ਵਿਖਾਲੀ ਵੀ ਨਹੀਂ ਦੇਣੀਗੀ। ਫਟਾਫਟ ਚੋਰੀ ਜਿਹੇ ਨਾਲ ਰੱਖ ਕੇ ਭੱਜ ਜਾਣਾ ਬਾਹਰ। ਮੁੰਡਿਆਂ ਦੇ ਵਿੱਚ ਇੱਕ ਦੂਜੇ ਨਾਲ ਗੱਲ ਕੀਤੀ ਹੁੰਦੀ ਸੀਗੀ, ਫਲਾਣੇ ਗਰਾਊਂਡ ਦੇ ਵਿੱਚ ਆ ਜਾਣਾ। ਉੱਥੇ ਸਾਡੇ ਟਾਈਮਾਂ ਦੇ ਵਿੱਚ ਅੱਜ ਤੋਂ ਕੋਈ 70-80 ਸਾਲ ਪਹਿਲਾਂ ਖੁੰਦੋ ਖੁੰਡੀ ਖੇਡਦੇ ਹੁੰਦੇ ਸੀਗੇ। ਹਾਂਜੀ, ਗੁੱਲੀ ਡੰਡਾ ਖੇਡਣਾ, ਖੱਦੋ ਖੁੰਡੀ ਖੇਡਣਾ, ਇਸ ਤਰ੍ਹਾਂ ਖੇਡਾਂ ਸੀ। ਫਿਰ ਵਾਹਵਾ ਬੱਚੇ ਮੁੰਡੇ ਹੁੰਦੇ ਸੀਗੇ ਤਕੜੇ, ਜਿਹੜੇ ਮੁੰਡੇ ਹੁੰਦੇ ਸੀ 6ਵੀਂ, 7ਵੀਂ, 8ਵੀਂ, 10ਵੀਂ ਵਾਲੇ, ਉਹਨਾਂ ਨੇ ਕੌਡੀਆਂ ਖੇਡਣੀਆਂ, ਕੌਡੀ ਖੇਡਣੀ ਬੜੇ ਹਰਾਈ। ਹੌਲੀ ਹੌਲੀ ਚੜ੍ਹਦੇ ਚੜ੍ਹਦੇ ਕਈ ਮੁੰਡੇ ਪਲੇਅਰ ਹੋ ਗਏ, ਬੜੇ ਖਿਡਾਰੀ ਬਣ ਕੇ। ਸਾਡੇ ਵੇਲਿਆਂ ਦੇ ਮੁੰਡੇ ਇਨਾਮ ਜਿੱਤ ਕੇ ਲਿਆਏ, ਬਹੁਤ ਦੂਰੋਂ ਬਾਹਰੋਂ ਵੀ ਖੇਡ ਕੇ ਆਏ ਆ। ਇਸ ਦੀਆਂ ਬਹੁਤ ਜ਼ਿਆਦਾ ਖੇਡਾਂ ਸਾਡੇ ਵੇਲਿਆਂ ਦੇ ਤਾਂ ਬਹੁਤ ਹੁੰਦੀਆਂ ਸੀਗੀਆਂ, ਪਰ ਜਿਹੜੇ ਆਹ ਖੇਡਾਂ ਜਿਹੜੀਆਂ ਫੌਜੀ ਵਾਲੀ ਟ੍ਰੇਨਿੰਗ ਹੈ, ਇਹ ਨਹੀਂ ਹੁੰਦੀ ਸੀਗੀ ਵਿੱਚ।
ਉਦੋਂ ਤਾਂ ਫਿਰ ਯਾਦ ਚੇਤੇ ਨਹੀਂ ਸੀਗਾ ਵੀ ਕਿਤੇ ਗੋਡੇ ਵੀ ਦੁਖਣਗੇ।
ਗੋਡੇ ਦੇ ਜੇ ਅੱਜ ਕੱਲ੍ਹ ਬਹੁਤ ਜ਼ਿਆਦਾ ਗੋਡੇ ਦਾ ਦੁਖਣ ਵਾਲੇ ਦਾ ਅੰਤ ਹੀ ਕੋਈ ਨਹੀਂ ਜਾਂਦਾ।
ਉਦੋਂ ਤਾਂ ਕੋਈ ਯਾਦ ਚੇਤੇ ਨਹੀਂ ਸੀ ਵੀ ਆਹ ਬਿਮਾਰੀ ਵੀ ਹੋਣੀ।
ਨਾ ਜੀ, ਅੱਜ ਤੋਂ ਕੋਈ ਵੱਧ ਤੋਂ ਵੱਧ ਲਓ ਜੀ 15 ਸਾਲ, ਮੈਂ ਕਹਿੰਦਾ ਵੀ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੇਰੇ ਕੋਈ ਗੋਡਾ ਦੁਖ ਜਾਊਗਾ। ਕਿਉਂ? ਚੌਂਕੜੀ ਮਾਰ ਕੇ ਦੋਵੇਂ ਪੈਰ ਉੱਥੇ ਰੱਖ ਕੇ ਇੱਥੇ ਬਹਿਣੇ।
ਹਾਂਜੀ ਹਾਂਜੀ ਹਾਂਜੀ
ਅਸੀਂ ਸਾਡੀ 2 ਘੰਟੇ ਬਹਿਣ ਦੀ ਰਾਤ ਨੂੰ ਪ੍ਰੈਕਟਿਸ ਹੈ।
ਹਾਂਜੀ ਹਾਂਜੀ ਹਾਂਜੀ
ਰਬ ਰਬ ਕਰਦੇ ਹਾਂ। 2 ਘੰਟੇ, 3 ਘੰਟੇ, 2.5 ਘੰਟੇ ਅਸੀਂ ਰਾਤ ਨੂੰ ਬਹਿੰਦੇ ਹਾਂ।
ਜਿਵੇਂ ਤੁਸੀਂ ਗੋਡਾ ਮੋੜਿਆ, ਐਵੇਂ ਮੁੜਦਾ ਹੀ ਨਹੀਂ ਕਿਸੇ ਦਾ।
ਹਾਂਜੀ ਹਾਂਜੀ।
ਤੁਹਾਡੀ ਉਮਰ ਕਿੰਨੀ ਹੈ?
80 ਸਾਲ ਹੈ ਜੀ।
ਅੱਛਾ ਜੀ।
ਬਾਅਦ 'ਚ ਮੇਰੇ ਕੋਲ ਥੋੜੇ ਵਾਲੇ ਕੀ ਅੱਜ ਹੋ ਗਏ ਚਾਰ ਕਦਮ ਹੋਣਗੇ, ਬੀੜ ਦੇ ਵਿੱਚ ਫੌਜੀ ਬੈਠੇ ਆ, ਉਹ ਦੋ ਮੁੰਡਿਆਂ ਦੇ ਧਰਨ ਪੈ ਗਈ ਫੌਜੀਆਂ ਦੇ।
ਅੱਛਾ ਜੀ।
ਕਿਸੇ ਨੇ ਦੱਸ ਪਾਈ, ਉਹ ਮੇਰੇ ਕਢਾਉਣ ਵਾਸਤੇ ਆਏ। ਮੈਂ ਨਾ 2 ਦਿਨ 3 ਟ੍ਰੇਨਿੰਗ ਕਰਾਈ।
ਅੱਛਾ।
ਵੀ ਇਸ ਤਰ੍ਹਾਂ ਇਹ ਕੋਈ ਇਲਾਜ ਕਰਾਉਣ ਵਾਲਾ ਨਹੀਂ, ਗੋਲੀਆਂ ਖਾਣ ਵਾਲਾ, ਟੀਕਾ ਲਾਉਣ ਵਾਲਾ ਕੰਮ ਨਹੀਂਗਾ। ਇਹ ਨਾੜੀਆਂ ਹੁੰਦੀਆਂ, ਨਾੜੀਆਂ ਕੱਸੀਆਂ ਜਾਂਦੀਆਂ, ਇਕੱਠੀਆਂ ਗੁੱਛਾ ਵੱਜ ਜਾਂਦਾ। ਤੁਸੀਂ ਟ੍ਰੇਨ ਕਰੋ ਸਾਡੇ ਦੇ ਨਾਲ ਤੇ ਜਿਸ ਤਰ੍ਹਾਂ ਤੁਹਾਨੂੰ ਖਸਾਵਾਂਗੇ, ਉਹ ਤਰ੍ਹਾਂ ਹੌਲੀ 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 ਨਾੜੀਆਂ ਖੁੱਲ ਜਾਣਗੀਆਂ। 3 ਦਿਨ ਹੋਏ, ਤੀਜੇ ਦਿਨ ਆਪ ਜਿਸ ਤਰ੍ਹਾਂ ਮੈਂ ਸਿਖਾਇਆ ਉਹਨੇ ਤੀਜੇ ਦਿਨ ਆ ਕੇ ਨਾਲੇ ਤਾਂ ਉਹ ਪੈਸੇ ਦੇ ਕੇ ਗਏ 200 ਰੁਪਈਆ, ਨਾਲੇ ਸਾਨੂੰ ਹਦਾ ਜੀ ਬੜਾ ਸ਼ਾਬਾਸ਼ ਦੇ ਕੇ, ਬਾਬਾ ਜੀ ਮੈਂ ਸਾਨੂੰ ਜਿਹੜਾ ਵੀ ਭੁੱਲੇ ਬੈਠੇ ਸੀ ਅਸੀਂ ਤਾਂ, ਤੇ ਵਧੀਆ ਟ੍ਰੇਨਿੰਗ ਹੋਈ ਸਾਡੀ। ਤੁਸੀਂ ਵੀ ਬੈਠੇ ਮੇਰੇ ਖੜੇ ਤਾਂ ਮੁੰਡੇ ਖੜੇ ਆ, ਆ ਵੀ ਖੜੇ ਮੁੰਡੇ ਖੜੇ ਆ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਦੱਸ ਕੇ ਹੁਣ ਪਹਿਲਾਂ ਤਾਂ ਫੌਜੀ ਨੇ ਮੈਂ ਦੱਸਦਾ, ਤੁਸੀਂ ਵੇਖ, ਮੈਂ ਤਾਂ ਬੁੱਢਾ ਆਦਮੀ, ਤੁਸੀਂ ਨਾ ਵੀ ਇਸ ਤਰ੍ਹਾਂ ਲਿਆ ਕੇ ਹੱਥ ਵੇਖੋ ਜੀ, ਇਸ ਤਰ੍ਹਾਂ ਦੀ ਟ੍ਰੇਨਿੰਗ ਦੇ ਕੇ ਜੀ ਇੱਥੇ ਗੁੱਠੇ ਉਹਨਾਂ ਕੋਲ ਇੱਥੋਂ ਤੇ ਨਹੀਂ ਲੱਗੇ ਗੁੱਠੇ, ਗੁੱਠੇ ਦੀ ਗੱਲ ਹੀ ਕੋਈ ਨਹੀਂ।
ਹਾਂਜੀ ਹਾਂਜੀ।
ਅਸੀਂ ਜੇ ਉਹਨਾਂ ਨੂੰ ਆਖਿਆ ਵੀ ਅਸੀਂ ਟ੍ਰੇਨ ਐ ਟ੍ਰੇਨ ਦਿਓ।
ਠੀਕ ਹੈ ਜੀ।
ਆ ਤੁਸੀਂ ਇਹ ਬੰਦੇ ਆ ਮੁੰਡੇ ਬੈਠੇ ਇਹਨਾਂ ਨੂੰ ਲਾ ਕੇ ਕਹੋ, ਤੁਸੀਂ ਵੀ ਲਾ ਕੇ ਨਹੀਂ ਲੱਗਣਗੇ ਤੁਹਾਡੇ ਕੋਲ। ਦੇਖੋ ਤਾਂ ਅਸੀਂ ਤੁਸੀਂ ਆਪਰੇਸ਼ਨ ਨਹੀਂ, ਤੁਸੀਂ ਲਾ ਕੇ ਵੇਖੋ।
ਮੈਂ ਤਾਂ ਆਪਰੇਸ਼ਨ ਕਰਾ ਕੇ ਆਇਆ ਹੁਣੇ।
ਆਹ ਮੁੰਡਿਆਂ ਨੂੰ ਕਹਿ ਦੋ, ਆਹ ਖੜੇ ਨੇ, ਲਾ ਕੇ ਦੇਖੋ ਜੀ ਇਸ ਤਰ੍ਹਾਂ ਜੀ। ਹਾਂਜੀ, ਬਾਅਦ ਚ ਉਹਨਾਂ ਫਿਰ ਬਹਿ ਕੇ ਸਿਖਾਇਆ ਇਸ ਤਰ੍ਹਾਂ ਵੀ ਤੁਸੀਂ ਰੋਜ਼ ਨਹੀਂ ਹੁੰਦਾ ਤਾਂ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਬੈਠਿਆ ਕਰੋ ਇਸ ਤਰ੍ਹਾਂ ਬਹਿ ਕੇ ਇਹ ਗੋਠੇ ਫੜਿਆ। ਉਹਦੇ ਕੋਲੋਂ ਵਿਚਾਰੇ 2 ਦਿਨ ਤਾਂ 3 ਦਿਨ ਇੱਥੋਂ ਤੇ ਗਿਆ, ਮੁੜ ਕੇ ਦੂਜੇ ਤੇ ਤੀਜੇ ਦਿਨ ਇੱਥੇ ਜਾ ਖਿੱਚ ਕੇ ਇੱਕ ਬੰਦੇ ਨੇ ਮਗਰੋਂ ਧੱਕਾ ਲਾਉਣਾ, ਇੱਕ ਮਗਲੇ ਗੂਠੇ ਫੜਨੇ, ਫੇਰ ਜਾ ਕੇ ਉਹ ਦੋ ਦੋ ਕੁ ਮਿੰਟ ਐਂ ਲਾਉਂਦੇ ਸੀ।
ਅੱਛਾ ਜੀ।
ਪਰ ਅਸੀਂ ਆਖਿਆ, ਮੈਂ ਕਿਹਾ ਵੇਖ ਸਾਡੇ ਟ੍ਰੇਨ ਕਰ ਲਓ, ਇੱਥੋਂ ਲੈ ਜਾਓ ਜੀ, ਤੁਹਾਡੇ ਕੋਲ ਇੱਥੇ ਗੂਠੇ ਵੀ ਨਹੀਂ ਫੜੇ ਜਾਂਦੇ, ਅਸੀਂ ਮੈਂ ਇੱਕ ਗਿੱਠ ਕਾਂ ਲੈ ਜਾਵਾਂਗੇ, ਬੈਠੇ ਰਹਿ ਗਏ, ਕੋਈ ਵਾਲ ਨਹੀਂ ਪੈਂਦਾ, ਕੁਛ ਨਹੀਂ ਪੈਂਦਾਗਾ। ਉਹਨੇ ਹੌਲੀ ਮਿਲਟਰੀ ਵਾਲਿਆਂ ਨੂੰ ਅਸੀਂ ਸਿਖਾਇਆ 3 ਦਿਨ, ਚੌਥੇ ਦਿਨ ਦੂਜੀ ਤੀਜੇ ਦਿਨ ਆਪਦੀ ਆਪ ਹੀ ਉਹ ਸ਼ਾਬਾਸ਼ ਦੇ ਕੇ ਗਏ, ਨਾਲੇ ਉਹਦੀ ਧਾਰ ਨਿਕਲੀ, ਨਾਲੇ ਉਹਨੇ ਟ੍ਰੇਨਿੰਗ ਦਿੱਤੀ ਹੈ ਜੀ।
ਆਰਮੀ ਵਾਲੇ ਪਿੱਛੇ ਬੈਠੇ ਹੋਏ ਨੇ।
ਆਰਮੀ ਵਾਲੇ ਇੱਥੇ ਡੋਡੋ ਬੀੜ ਦੇ ਵਿੱਚ ਰਹਿੰਦੇ ਆ। ਉਹਨਾਂ ਨੇ ਵੀ ਦੱਸਿਆ ਵੀ ਤੁਸੀਂ ਦੂਜੀ ਦੌੜ ਲਾਉਣੀ ਜ਼ਰੂਰ ਲਾਉਣੀ ਹੈ, ਹੋਰ ਤੁਸੀਂ ਕੋਈ ਖੇਡਾਂ ਖੇਡਦੇ ਆ ਜਾ ਕੇ ਜ਼ਰੂਰ ਤੁਸੀਂ ਇਹ ਕਰਿਆ ਕਰੋ। ਕਹਿੰਦਾ ਬਾਬਾ ਇਸ ਤਾਂ ਭੁੱਲੇ, ਸਾਨੂੰ ਤਾਂ ਪਤਾ ਹੀ ਕੋਈ ਨਹੀਂ ਗਾ ਜੀ, ਸਾਡੇ ਕੋਲ ਤਾਂ ਲੱਗਦੀ ਹੀ ਨਹੀਂ ਇਸ ਤਰ੍ਹਾਂ।
ਤੇ ਜਦੋਂ ਹੁਣ ਜਵਾਕ ਭੱਜਦੇ ਫਿਰ ਤੁਸੀਂ ਕਚੀਚੇ ਹੀ ਨਹੀਂ ਵੱਟਦੇ, ਮੈਂ ਵੀ ਉੱਠ ਕੇ ਭੱਜਣਾ।
ਉਹ ਭੱਜਿਆ ਨਹੀਂ ਜਾਂਦਾ ਸਾਡੇ ਕੋਲ, ਗੋਡੇ ਤੋਂ ਉਹਦੇ ਜਿਹੜੇ ਸਾਡਾ ਟਾਈਮ ਸੀ ਬਥੇਰੇ ਭੱਜਦੇ ਸੀ ਅਸੀਂ ਵੀ।
ਹਾਂਜੀ ਹਾਂਜੀ।
ਹੁਣ ਵੀ ਮੈਂ ਸੁਬਾਹ, ਮੇਰੇ 80 ਸਾਲ ਦੀ ਉਮਰ, ਮੈਂ 8 ਕਿਲੋ ਰੋਜ਼ ਸਾਈਕਲ ਚਲਾਉਣਾ ਜੀ।
8 ਕਿਲੋਮੀਟਰ।
8 ਕਿਲੋਮੀਟਰ ਮੈਂ 4 ਕਿਲੋਮੀਟਰ ਜਾਣਾ, ਉੱਥੇ ਉਤਰਨਾ ਨਹੀਂ, ਉਸੇ ਕਰਕੇ ਬੈਕ ਕਰਕੇ ਬੈਕ ਸਾਈਕਲ ਨੂੰ ਮੋੜ ਕੇ ਫਿਰ ਵਾਪਸ ਲਿਆਉਣਾ, ਘਰੇ ਆ ਕੇ ਉਤਰਨਾ।
ਅੱਛਾ ਜੀ।
8 ਕਿਲੋਮੀਟਰ ਕੋਈ ਵਾਸਤਾ ਨਹੀਂ ਹੈਗਾ, ਕੋਈ ਤਕਲੀਫ ਜਾਂ ਦੁੱਖ ਜਾਂ ਕੁਛ ਨਹੀਂ ਹੋਊਗਾ। ਹੋਰ ਸਾਨੂੰ ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ। ਤੇ ਸਾਡੀ 80 ਸਾਲ ਦੀ ਉਮਰ ਹੋ ਗਈ, ਨਹੀਂ ਤਾਂ ਸਾਡੇ ਵਰਗੇ ਮੰਜੇ ਤੇ ਨਹੀਂ ਉੱਠਦੇ ਪਏ ਬੈਠੇ।
ਬਿਲਕੁਲ ਬਿਲਕੁਲ। ਤਾਂ ਇਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੇ ਜਿਹੜਾ ਹੈਗਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਤਾਂ ਇੱਥੇ ਮਾਵਾਂ ਭੈਣਾਂ ਵੀ ਜਿਹੜੇ ਖੜੀਆਂ, ਸਾਰੀ ਗੱਲਬਾਤ ਕਰਦੇ ਆ। ਤੁਹਾਡੇ ਬੱਚੇ ਵੀ ਇੱਥੇ ਖੇਡਦੇ ਪਏ?
ਹਾਂਜੀ ਹਾਂਜੀ, ਸਾਡੇ ਬੱਚੇ, ਮੇਰੇ ਕੋਲ ਤਿੰਨ ਪੋਤੀਆਂ ਸਰ ਤੇ ਇੱਕ ਪੋਤਾ।
ਹਾਂਜੀ। ਤੇ ਤੁਸੀਂ ਪਹਿਲਾਂ ਉਹ ਕਦੇ ਇਕੱਲੇ ਵੈਸੇ ਗਰਾਊਂਡ 'ਚ ਆਉਂਦੇ ਸੀਗੇ?
ਕਿਤੇ ਮਹੀਨੇ ਵੀਹਾਂ ਦਿਨਾਂ ਤੋਂ ਕਿਤੇ ਆਉਂਦੇ ਸੀ, ਆਏ ਨਹੀਂ ਤੇ ਆਉਂਦੇ ਸੀਗੇ।
ਹੁਣ ਤਾਂ ਤੁਹਾਡਾ ਹੀ ਫਿਰ ਵਧੀਆ ਜੀ ਲੱਗਿਆ।
ਹਾਂਜੀ, ਸਾਡਾ ਵੀ ਬਹੁਤ ਵਧੀਆ, ਬਹੁਤ ਸੋਹਣਾ ਲੱਗਿਆ ਪ੍ਰੋਗਰਾਮ।
ਤੇ ਹੁਣ ਤਾਂ ਫਿਰ ਜਦੋਂ ਲੇਟ ਲੂਟ ਹੋ ਗਏ ਬੱਚੇ ਤੁਹਾਨੂੰ ਆਪ ਹੀ ਕਹਿੰਦੇ ਨੇ ਜਲਦੀ ਚੱਲੀਏ।
ਹਾਂਜੀ ਹਾਂਜੀ, ਬੱਚੇ ਦਾ ਬਸ ਸਕੂਲੋਂ ਆ ਕੇ ਸਕੂਲ ਦਾ ਕੰਮ ਕਰਕੇ ਤੇ ਉਹਦੇ ਆਖਣਗੇ ਚੱਲੋ ਚੱਲੀਏ।
ਹਾਂਜੀ ਹਾਂਜੀ।
ਹਾਂਜੀ, ਸਾਨੂੰ ਬਹੁਤ
ਕੀ ਲੱਗਦਾ ਬੱਚਿਆਂ ਦੇ ਜਿਹੜੇ ਹੈਗੇ ਆ, ਸਭ ਤੋਂ ਵੱਡੀ ਬਿਮਾਰੀ ਇਸ ਟਾਈਮ ਦੀ ਉਹ ਮੋਬਾਈਲ ਹੈ ਬੱਚਿਆਂ ਵਾਸਤੇ।
ਮੋਬਾਈਲ ਹੈ ਤੇ ਟੀਵੀ ਹੈ ਜੀ।
ਟੀਵੀ ਆ।
ਹਾਂਜੀ ਹਾਂਜੀ, ਉਹਨਾਂ ਤੋਂ ਖਹਿੜਾ ਛੁੱਟ ਗਿਆ ਜੀ।
ਉਹਨਾਂ ਦਾ ਖਹਿੜਾ ਛੁੱਟਿਆ ਫਿਲਹਾਲ। ਤੇ ਇਹ ਖਹਿੜਾ ਛੁੱਟਣ ਦਾ ਕਾਰਨ ਜਿਹੜੀ ਹੈਗੀ ਉਹ ਨਵਜੋਤ ਕੌਰ ਹੀ ਆ, ਉਹ ਜਿਹੜੀ ਲੜਕੀ ਨਵਜੋਤ ਕੌਰ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਦੇ ਕਰਕੇ ਹੀ ਹੈ ਸਾਰੇ ਵੀ ਸਾਡੇ ਸਾਦਿਕ ਸ਼ਹਿਰ 'ਚ, ਪਿੰਡ 'ਚ ਸਾਨੂੰ ਐਂ ਲੱਗਿਆ ਵੀ ਉਹ ਕੁੜੀ ਨੇ ਵੀ ਇਹਦਾ ਨਾਂ ਰੋਸ਼ਨ ਕੀਤਾ ਤੇ ਵਧੀਆ ਲੱਗਿਆ ਸਾਨੂੰ, ਬਹੁਤ ਵਧੀਆ ਲੱਗਿਆ।
ਇੱਕ ਬਿਲਕੁਲ ਗਰੀਬ ਘਰ ਦੀ ਲੜਕੀ 10 ਸਾਲਾਂ ਦੀ, ਉਹਨੇ ਮਿਲ ਕੇ ਪੂਰੇ ਸ਼ਹਿਰ ਦੀ ਅੱਖ ਖੋਲ੍ਹਤੀ ਹੈ।
ਹਾਂਜੀ ਹਾਂਜੀ, ਸਾਰੇ ਸ਼ਹਿਰ ਦੀ ਅੱਖ ਖੋਲ੍ਹਤੀ।
ਬਿਲਕੁਲ ਜੀ।
ਠੀਕ ਹੈ।
ਤੁਹਾਡੇ ਟਾਈਮ ਵੇਲੇ ਵੀ ਕਾਫੀ ਖੇਡਾਂ ਹੁੰਦੀਆਂ ਹੋਣੀਆਂ, ਕੀ ਲੱਗਦਾ ਤੁਹਾਨੂੰ ਗੇਮਾਂ ਤੁਹਾਨੂੰ ਯਾਦ ਆ ਰਹੀਆਂ?
ਅਸੀਂ ਵੈਸੇ ਉਦੋਂ ਸਕੂਲਾਂ ਵਿੱਚ ਕਰਦੇ ਹੀ ਸੀ ਖੇਡਾਂ ਤਾਂ ਵੈਸੇ।
ਜੀ ਜੀ।
ਹਾਂ, ਜਿਵੇਂ ਰੱਸਾ ਟੱਪਣਾ ਤੇ ਜਿਵੇਂ ਲੱਤ ਬੰਨ੍ਹ ਕੇ ਭੱਜਣਾ।
ਜੀ। ਹਾਂਜੀ ਹਾਂਜੀ।
ਹਾਂਜੀ, ਖੋ ਖੋ ਖੇਡਣਾ ਵੀ।
ਜੀ ਜੀ।
ਹਾਂ, ਜਾਂ ਕੌਡੀ ਦਾ ਜਿਵੇਂ ਖਿਡਾਰੀ 'ਚ ਖੇਡਣਾ।
ਜੀ ਜੀ। ਹਾਂਜੀ
ਹਾਂਜੀ, ਤੇ ਸਾਡੇ ਜਿਹੜੇ ਇਹ ਸਾਦਿਕ ਦੀ ਵੀ ਗਰੀਬ ਘਰ ਦੀ ਇੱਕ ਲੜਕੀ ਨੇ ਬਹੁਤ ਜਾਣੀ ਕਿ ਸਾਡੇ ਸਾਦਿਕ ਦਾ ਨਾਂ ਰੋਸ਼ਨ ਕੀਤਾ।
ਜੀ। ਜੀ ਜੀ ਜੀ।
ਤੇ ਬਾਕੀ ਜਿਹੜੇ ਬੱਚੇ ਹੁਣ ਮੋਬਾਇਲ ਵੇਂਹਦੇ ਸੀ, ਟੀਵੀ ਵੇਂਹਦੇ ਸੀ, ਤੇ ਉਹਨਾਂ ਲਈ ਹੁਣ ਸਾਨੂੰ ਵੀ ਬਹੁਤ ਜਾਣੀ ਕਿ ਖੁਸ਼ੀ ਹੋਈ ਹੈ ਵੀ ਧੰਨਵਾਦ ਤੁਹਾਡੇ ਜਿਨ੍ਹਾਂ ਨੇ ਵੀ ਇਹ ਉਪਰਾਲਾ ਕੀਤਾ ਤੇ ਬੱਚੇ ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣਗੇ।
ਜੀ ਜੀ। ਜੀ ਜੀ।
ਬਹੁਤ ਬੱਚੇ ਨਸ਼ਿਆਂ ਪੱਤਿਆਂ ਦੇ ਵਿੱਚ ਖੁੱਭੇ ਹੋਏ ਸੀ।
ਜੀ ਜੀ।
ਤੇ ਹੁਣ ਚੱਲ ਆਏ ਆ ਵੀ ਬੱਚੇ ਨਾਲੇ ਤਾਂ ਮੋਬਾਇਲ ਨਹੀਂ ਵੇਂਹਦੇ ਗੇ ਤੇ ਨਾ ਟੀਵੀ ਵੇਖਣ, ਇੱਥੋਂ ਖੇਡ ਖੂਡ ਕੇ ਚੱਲ ਬੱਚੇ ਵੀ ਸਗਾ ਸੌਣ ਦਾ ਕਰਦੇ ਆ।
ਜੀ ਜੀ। ਮੈਂ ਅੱਗੇ ਉਹ ਬਜ਼ੁਰਗਾਂ ਨੂੰ ਸਵਾਲ ਕਰਕੇ ਹਟਿਆ, ਤੁਹਾਨੂੰ ਵੀ ਕਰਦੇ ਹੋ, ਜਦੋਂ ਬੱਚੇ ਭੱਜੇ ਫਿਰਦੇ ਵਾ ਤੁਹਾਨੂੰ ਕੋਈ ਚੀਜ਼ ਨਹੀਂ ਉੱਠਦੀ, ਮੈਂ ਵੀ ਭੱਜ ਕੇ ਜਾਵਾਂ ਨਾਲ ਉਹਨਾਂ ਦੇ।
ਹਾਂ। ਹਾਂਜੀ, ਉਹ ਤਾਂ ਫਿਰ ਉਮਰ ਮੁਤਾਬਕ ਹੈ ਜੀ।
ਉਮਰ ਮੁਤਾਬਕ ਹੁੰਦਾ। ਹਾਂ।
ਜੀ, ਇਹ ਤਾਂ ਕਰਦਾ, ਮੈਂ ਵੀ ਗੇੜਾ ਕੱਢਿਆ।
ਹਾਂਜੀ, ਆਏ ਤਾਂ ਫਿਰ ਮੈਂ ਛੜਪੇ ਲਾ ਹੀ ਲਈਦੇ ਆ। ਹਾਂਜੀ, ਮੇਰੀ ਇੱਕ ਪੋਤੀ ਹੈ ਤੇ ਇੱਕ ਪੋਤਾ 8ਵੀਂ ਚ ਪੜ੍ਹਦਾ।
ਹਾਂਜੀ।
ਉਹ ਬੱਚਾ ਦਾ ਫਾਰਮ ਅਸੀਂ ਭਰਾਇਆ।
ਅੱਛਾ ਅੱਛਾ।
ਤੇ ਇੱਕ ਪੋਤੀ ਹੈ 10 ਸਾਲ ਦੀ।
ਸਾਡੇ ਬੱਚੇ ਦਾ ਜੀ ਭਰਨ ਵਾਲੇ।
ਹਾਂਜੀ ਹਾਂਜੀ।
ਹਾਂਜੀ, ਤੇ ਇੱਕ 12 ਸਾਲ ਦਾ ਮੇਰਾ ਪੋਤਾ।
ਹਾਂਜੀ ਹਾਂਜੀ।
ਇੱਕ 7 ਸਾਲ ਦਾ, ਸੱਤਵਾਂ ਲੱਗਿਆ ਵਿਆ ਹੁਣ ਉਹ ਬੱਚਾ। ਉਹ ਵਾਹਵਾ ਐਕਟਿਵ ਆ ਤੇ ਉਹ ਫਿਰ ਸਾਰਾਂ ਦੇ ਵੀ ਕੋਈ ਨੀ, ਤੁਸੀਂ ਕਿ ਆਂਟੀ ਲਿਆਇਆ ਕਰੋ, ਚਲੋ ਅਸੀਂ ਉਹਨੂੰ ਵੀ ਹੁਣ ਵਿੱਚ ਉਹ ਛੋਟੇ ਬੱਚਿਆਂ ਦੇ ਵਿੱਚ ਉਹ ਵੀ ਲੱਗਿਆ ਪਿਆ।
ਵਧੀਆ ਆ ਰਹੀ ਲੱਗਿਆ ਹੈ।
ਹਾਂਜੀ ਹਾਂਜੀ।
ਕੀ ਕਹਿੰਦੇ ਭੈਣ ਜੀ ਤੁਸੀਂ?
ਹਾਂਜੀ, ਸਾਡੇ ਬੱਚਿਆਂ ਨੇ ਵੀ ਆ ਫਾਰਮ ਭਰਨ ਵਾਲੇ।
ਅੱਛਾ ਜੀ।
ਹਾਂਜੀ, ਉਹ ਭਰ ਦਿਓ ਜੀ ਤੇ ਡੇਲੀ ਆਇਆ ਕਰਨਗੇ, ਨਾਲ ਮੈਂ ਆਇਆ ਕਰਾਂਗੀ।
ਹਾਂਜੀ ਹਾਂਜੀ। ਬਿਲਕੁਲ, ਕੋਚ ਨੇ ਸਾਨੂੰ ਕਿਹਾ ਸੀ ਫਾਰਮ ਸਾਰੇ ਦੇ ਭਰਨੇ ਆ। ਤੁਹਾਡੇ ਬੱਚੇ ਵੀ ਇੱਥੇ ਆਏ ਹੋਏ ਆ?
ਹਾਂ ਜੀ, ਸਾਡੇ ਵੀ ਤਾਂ ਬੇਟੇ ਦੂਜਾ ਤਿੰਨ ਤਾਂ ਮੇਰੇ ਪੋਤਰਿਆਂ ਦੇ ਜਵਾਕ ਆ ਤੇ ਦੋ ਮੇਰੇ ਮੁੰਡੇ ਦੇ ਦੋ ਬੱਚੇ।
ਅੱਛਾ ਜੀ। ਹਾਂਜੀ।
ਇੱਕ ਤਾਂ 10ਵੀਂ ਚ ਪੜ੍ਹਦੀ ਕੁੜੀ ਤੇ ਇੱਕ ਮੁੰਡਾ 6ਵੀਂ ਚ ਆ, ਤੇ ਕੋਈ ਚੌਥੀ ਚ ਆ, ਕੋਈ ਤੇ ਜੀ ਮੈਂ ਤਾਂ ਪਹਿਲਾਂ ਵੀ ਬਹੁਤ ਬਹੁਤ ਤੁਰਨ ਫਿਰਨ ਆਉਂਦੀ ਇੱਥੇ ਤੇ ਮੇਰਾ ਤਾਂ ਹੁਣ ਜੀ ਲੱਗ ਜਾਂਦਾ ਤੇ ਬੱਚੇ ਵਧੀਆ ਪੈਂਦੇ ਆ, ਜਾ ਕੇ ਆਉਂਦੇ ਕੰਮ ਸਕੂਲੋਂ ਕਰ ਲੈਂਦੇ ਤੇ ਛੇਤੀ ਲੈ ਚੱਲ ਸਾਨੂੰ, ਛੇਤੀ ਲੈ ਚੱਲ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਅੱਛਾ ਜੀ। ਹੂੰ ਹੂੰ।
ਤੇ ਬੱਚੇ ਬਹੁਤ ਬੇਟੇ ਵਧ ਗਿਆ।
ਮੋਬਾਈਲਾਂ ਤੋਂ ਖਹਿੜਾ ਛੁੱਟਿਆ ਹੋਇਆ।
ਉਹ ਛੁੱਟ ਗਿਆ ਕਿਹੜਾ।
ਹੂੰ ਹੂੰ।
ਹਾਂ, ਤੇ ਵਧ ਗਿਆ, ਥੱਕ ਕੇ ਪੈਂਦੇ ਆ।
ਹਾਂਜੀ ਹਾਂਜੀ।
ਤੇ ਹੁਣ ਨਾ ਫੋਨ ਪੜ੍ਹਦਾ ਨਾ ਟੀਵੀ ਲਾ, ਕੁਛ ਵੀ ਨਹੀਂ ਕਰਦੇ।
ਹਾਂਜੀ, ਬਿਲਕੁਲ।
ਤੇ ਬੇਟੇ ਬਹੁਤ ਵਧ ਗਿਆ ਆ ਕੁੜੀ ਨੇ, ਸਾਦਕ ਵਾਲੀ ਨੇ ਇਹ ਤੋਂ, ਹਾਂ, ਇਹ ਤੋਂ ਕੰਮ ਨਾ ਕੁੜੀ ਨੇ ਬਹੁਤ ਆਪਣੇ ਕਰਿਆ।
ਜੀ ਜੀ, ਬਿਲਕੁਲ। ਹੂੰ। ਨਵਜੋਤ ਕੌਰ। ਹੂੰ।
ਤੇ ਜਿਹੜਾ ਮੁੰਡਾ ਕਰਾਉਂਦਾ, ਹਾਂ ਹਾਂ, ਪੋਚ ਆ, ਇਹ ਵੀ ਬਹੁਤ ਵਧੀਆ ਮੁੰਡਾ ਇਹ।
ਜੀ। ਹਾਂਜੀ ਹਾਂਜੀ। ਜਿਹੜਾ ਕੋਚ ਹੈ। ਹਾਂਜੀ ਹਾਂਜੀ। ਜੀ ਜੀ ਜੀ।
ਹਾਂ, ਤੇ ਸਾਨੂੰ ਤਾਂ ਬਹੁਤ ਖੁਸ਼ੀ ਹੈ।
ਬਿਲਕੁਲ ਬਿਲਕੁਲ।
ਹਾਂ, ਔਰ ਬੇਟੇ ਤੁਹਾਡੇ ਤੇ ਵੀ ਖੁਸ਼ੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ। ਤਾਂ ਤੁਸੀਂ ਦੇਖ ਸਕਦੇ ਹੋ ਇੱਕ 10 ਸਾਲ ਦੀ ਲੜਕੀ ਨਵਜੋਤ ਕੌਰ, ਉਹਨਾਂ ਨੇ ਪੂਰੀ ਸਾਦਕ ਦੀਆਂ ਜਿਹੜੇ ਹੈਗੇ 10 ਸਾਲ ਦੀ ਲੜਕੀ ਸੀ ਤੇ ਅੱਖਾਂ ਖੋਲਤੀਆਂ। ਤੇ ਸਾਡੇ ਨਾਲ ਹੋਰ ਵੀ ਭੈਣ ਜੁੜੇ ਆ, ਗੱਲਬਾਤ ਕਰਦੇ ਆ। ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਜਿਹੜੇ ਤੁਸੀਂ ਸਾਡੇ ਸਾਦਕ ਚ ਆਏ। ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
Thank you, thank you. ਜੀ ਜੀ।
ਤੇ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਜਿਹੜਾ ਕਰ ਰਹੇ ਆ।
ਜੀ ਜੀ।
ਬਹੁਤ ਵਧੀਆ ਬੱਚਿਆਂ ਨੂੰ ਸਿਹਤ ਮਿਲਦੀ ਹੈ, ਸਿੱਖਿਆ ਮਿਲਦੀ ਹੈ ਵੀ ਇੱਕ ਬੱਚੀ ਨੇ ਉੱਦਮ ਕੀਤਾ, ਉਹਦੇ ਨਾਲ ਹੋਰ ਬੱਚੇ ਦੇਖ ਕੇ ਉਹਨਾਂ ਨੂੰ ਵੀ ਮਤਲਬ ਕਿ ਹੋਏ ਅੱਗੇ।
ਜੀ ਜੀ ਜੀ।
ਤੇ ਬਹੁਤ ਵਧੀਆ ਜਿਹੜਾ ਨਸ਼ੇ ਤੋਂ ਰਹਿਤ ਹੋਣਗੇ ਬੱਚੇ, ਗਾਂਹ ਆਉਣਗੇ ਵੀ।
ਜੀ ਜੀ ਜੀ। ਜੀ। ਤੇ ਗਰੀਬ ਘਰ ਦੇ ਬੱਚੇ ਆ, ਇਹਨਾਂ ਨੂੰ ਕਾਫੀ ਸਹਿਯੋਗ ਦੀ ਜ਼ਰੂਰਤ ਹੈ, ਜਿਵੇਂ ਇੱਥੇ ਪਾਣੀ ਦਾ ਪ੍ਰਬੰਧ, ਹੋਰ ਕੋਈ ਸੰਦ ਵੀ ਚਾਹੀਦੇ ਆ, ਕੋਈ ਲਿਫਟਿੰਗ ਵਾਸਤੇ ਕੋਈ ਚੀਜ਼ਾਂ ਵੀ ਚਾਹੀਦੀਆਂ।
ਹਾਂਜੀ।
ਕੀ ਲੱਗਦਾ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ?
ਹਾਂਜੀ, ਜ਼ਰੂਰ ਕਰਨੀ ਚਾਹੀਦੀ ਹੈ। ਮੈਂ ਖੁਦ ਅੱਜ ਮੈਂਬਰ ਪੰਚਾਇਤ ਹਾਂ।
ਜੀ ਜੀ।
ਹਾਂਜੀ, ਤੇ ਅਸੀਂ
ਫਿਰ ਤੁਹਾਡੀ ਤਾਂ ਪੂਰੀ ਜ਼ਿੰਮੇਵਾਰੀ ਬਣਦੀ ਨਾਲ ਹੈ ਨਾ।
ਕੋਸ਼ਿਸ਼ ਕਰਾਂਗੇ ਜ਼ਰੂਰ ਵੀ ਬੱਚਿਆਂ ਨੂੰ ਪੂਰਾ ਸਹਿਯੋਗ ਦਈਏ, ਵੀ ਇਹਨਾਂ ਦਾ ਫੂਡ ਜੋ ਵੀ ਪ੍ਰੋਵਾਈਡ ਕਰੀਏ ਤੇ ਬਾਕੀ ਸਾਰਾ ਕੁਝ ਅਸੀਂ ਜੋ ਹੋਇਆ ਸਾਡੇ ਤੋਂ ਬਣਦਾ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ।
ਜੀ ਜੀ। ਜੀ ਜੀ ਜੀ। ਜੀ ਜੀ ਜੀ। ਤੁਸੀਂ ਚਾਹੇ ਕਿਸੇ ਪਾਰਟੀ ਦੀ ਹੋਵੇ, ਤੁਹਾਨੂੰ ਲੱਗਦਾ ਕਿ ਇੱਥੋਂ ਦੇ ਜਿਹੜੇ ਐਮਐਲਏ ਆ ਜਾਂ ਡੀਸੀ ਹੈ, ਉਹਨਾਂ ਨੂੰ ਤੁਹਾਨੂੰ ਤਾਲਮੇਲ ਕਰਕੇ ਬੱਚਿਆਂ ਦਾ ਜਿਹੜਾ ਹੈਗਾ ਸਹਿਯੋਗ ਦੇਣਾ ਚਾਹੀਦਾ?
ਹਾਂਜੀ। ਹਾਂਜੀ, ਭਾਵੇਂ ਕੋਈ ਵੀ ਪਾਰਟੀ ਦੇ ਆ, ਆਪਾਂ ਬੱਚਿਆਂ ਦਾ ਸਹਿਯੋਗ ਜ਼ਰੂਰ ਦੇਣਾ, ਕਿਉਂਕਿ ਗਰੀਬ ਪਰਿਵਾਰ ਦੇ ਬੱਚੇ ਆ, ਇਹ ਅੱਗੇ ਆਉਣਗੇ, ਇਹਨਾਂ ਨੂੰ ਦੇਖ ਕੇ ਹੋਰ ਕੋਈ ਪਰਿਵਾਰ ਅੱਗੇ ਆਊਗਾ, ਠੀਕ ਹੈ ਨਾ?
ਜੀ ਜੀ।
ਤੇ ਕੋਈ ਇਹਦੇ 'ਚ ਕੋਈ ਲੀਡਰਸ਼ਿਪ, ਕੋਈ ਵੱਡਾ ਛੋਟਾ ਨਹੀਂ ਹੁੰਦਾ ਗਾ। ਤੇ ਬਾਕੀ ਆਪਾਂ ਬੱਚਿਆਂ ਦੇ ਪ੍ਰਤੀ ਆਪਾਂ ਜੋ ਕੁਝ ਕਰਨਾ ਬੱਚਿਆਂ ਦੇ ਪ੍ਰਤੀ ਕਰਨਾ। ਹਾਂਜੀ।
ਤੁਹਾਨੂੰ ਕਾਫੀ ਦਾਨੀ ਸੱਜਣ ਤੁਹਾਨੂੰ ਸੁਣ ਰਹੇ ਨੇ, ਕੁਛ ਉਹਨਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਉਹ ਸਹਿਯੋਗ ਕਰ ਰਹੇ ਨੇ?
ਜੀ, ਬਹੁਤ ਸਹਿਯੋਗ ਦੀ ਲੋੜ ਹੈ ਬੱਚਿਆਂ ਨੂੰ। ਹੁਣ ਜਿਵੇਂ ਕੋਈ ਫੂਡ ਜਾਂ ਕੋਈ ਮਤਲਬ ਕਿ ਦੁੱਧ ਵਗੈਰਾ ਅੱਗੇ ਆਉਣ। ਮੈਂ ਇਹੀ ਅਪੀਲ ਕਰਦੀ ਹਾਂ ਵੀ ਜਿੰਨੇ ਵੀ ਹੈਗੇ ਆ ਵੀ ਆਪਾਂ ਮੈਡੀਸਨ ਤੇ ਕੋਈ ਵੀ ਪੈਸਾ ਲਾਉਣੇ ਆ, ਉਹ ਵੀ ਲਾਉਣੇ ਹੀ ਆ। ਆਪਾਂ ਇਹ ਆਨੇ ਆ ਵੀ ਬੱਚਿਆਂ ਦੇ ਅੱਗੇ ਆ ਕੇ ਇਹਨਾਂ ਨੂੰ ਪ੍ਰੋਵਾਈਡ ਕਰੋ, ਹਰੇਕ ਚੀਜ਼ ਦਿਓ ਵੀ ਫਰੂਟ ਜੋ ਵੀ ਸਰ ਨੂੰ ਪੁੱਛਣ, ਜੋ ਚੀਜ਼ ਦੀ ਲੋੜ ਹੈ ਬੱਚਿਆਂ ਨੂੰ ਸਾਰੇ ਪ੍ਰੋਵਾਈਡ ਕਰਨ।
ਮੈਂਬਰ ਸਾਹਿਬ, ਤੁਹਾਡਾ ਨਾਮ ਕੀ ਹੈ?
ਸੀਮਾ ਰਾਣੀ ਜੀ।
ਤਾਂ ਇਹ ਸਨ ਸੀਮਾ ਰਾਣੀ, ਜੋ ਇੱਥੋਂ ਦੇ ਮੈਂਬਰ ਪੰਚਾਇਤ ਨੇ।
ਨਵਜੋਤ ਦੇ ਸਾਈਕਲ ਜਿੱਤਣ ਤੋਂ ਬਾਅਦ ਸਾਡੇ ਕੋਲ ਜਿਹੜੀ ਬੱਚਿਆਂ ਦੀ ਗੈਦਰਿੰਗ ਹੋਈ ਆ, ਲਗਭਗ 250 ਤੋਂ 300 ਬੱਚਾ ਜੁੜਿਆ ਤੇ ਨਾਲ ਹੀ ਮੇਰੇ ਨਾਲ ਕਈ ਦਾਨੀ ਸੱਜਣ, ਕਈ ਫੌਜੀ ਵੀਰ, ਪੁਲਿਸ ਵਾਲੇ ਜਿਹੜੇ ਮੇਰੇ ਨਾਲ ਗਰੁੱਪ ਦੇ ਵਿੱਚ ਸੀਗੇ, ਉਹ ਜੁੜੇ ਆ। ਤੇ ਆਪਾਂ ਉਹਨਾਂ ਦੀ ਡਾਈਟ ਦਾ ਪਲਾਨ ਕੀਤਾ ਕਿ ਆਫਟਰ ਵਰਕਆਊਟ ਆਪਾਂ ਉਹਨਾਂ ਨੂੰ ਕੁਝ ਨਾ ਕੁਝ ਪ੍ਰੋਵਾਈਡ ਕਰੀਏ ਜਿਹੜਾ ਉਹ ਖਾ ਕੇ ਥੋੜਾ ਜਿਹਾ ਐਨਰਜੈਟਿਕ ਫੀਲ ਕਰਨ। ਤਾਂ ਆਪਣੇ ਕੋਲੇ ਕਈ ਵਾਰੀ ਕਿਸੇ ਦਾ ਬਰਥਡੇ ਹੁੰਦਾ, ਜਿਵੇਂ ਆਪਣੇ ਤਰਸੇਮ ਫੌਜੀ ਦਾ ਬਰਥਡੇ ਸੀਗਾ 20 ਅਗਸਤ ਨੂੰ, ਤੇ ਉਹਨਾਂ ਨੇ ਲੱਸੀ ਵਗੈਰਾ ਵੀ ਤੇ ਕੇਲੇ ਬਨਾਨਾ ਵਗੈਰਾ ਵੀ ਆਪਾਂ ਨੂੰ ਪ੍ਰੋਵਾਈਡ ਕੀਤੇ। ਅੱਜ ਜਿਵੇਂ ਆਪਣੇ ਕੋਲੇ ਇੱਕ ਬੰਦਾ ਦਾਨੀ ਸੱਜਣ ਆਇਆ ਤੇ ਉਹਨਾਂ ਨੇ ਛੋਲੇ, ਮੂੰਗਫਲੀ, ਬਦਾਮ, ਪਨੀਰ ਇਦਾਂ ਦਾ ਕਰਕੇ ਆਪਾਂ ਇਹਨਾਂ ਬੱਚਿਆਂ ਨੂੰ ਹੁਣ ਆਫਟਰ ਵਰਕਆਊਟ ਆਪਾਂ ਇਹ ਡਾਈਟ ਉਹਨਾਂ ਨੂੰ ਪ੍ਰੋਵਾਈਡ ਕਰਨੀ ਹੈ। ਇਹ ਹਰ ਰੋਜ਼ ਦਾ ਪ੍ਰੋਗਰਾਮ ਹੋ ਗਿਆ। ਜਿਹੜੀ ਚੀਜ਼ ਸੋਚੀ ਨਹੀਂ ਸੀ ਅਸੀਂ, ਉਹ ਲਗਭਗ ਵੀ ਸਾਡੇ ਕੋਲ 20 ਦਿਨਾਂ ਦੀ ਪ੍ਰੀ ਬੁਕਿੰਗ ਹੋ ਚੁੱਕੀ ਹੈ ਅਗਲੇ ਵਾਸਤੇ ਵੀ ਅੱਗੇ ਹਰ ਰੋਜ਼ ਕਿਸੇ ਨਾ ਕਿਸੇ ਦਾ ਪ੍ਰੋਗਰਾਮ ਬੁੱਕ ਹੋਈਦਾ। ਅਮਰੀਕਾ ਤੋਂ ਆਇਆ ਦੋ ਤਿੰਨ ਫੋਨ, ਕੈਨੇਡਾ ਤੋਂ ਜਿਹੜੇ ਮੇਰੇ ਦੋਸਤ ਗਏ ਹੋਏ ਆ ਬਾਹਰ, ਉਹਨਾਂ ਨੇ ਕਿਹਾ ਵੀ ਆਪਾਂ ਵੀ ਤੁਹਾਡੇ ਨਾਲ ਕੰਟਰੀਬਿਊਟ ਕਰਾਂਗੇ। ਤੇ ਇਹ ਧੰਨਵਾਦ ਇਸ ਚੀਜ਼ ਦਾ ਕਿ ਤੁਸੀਂ ਇਸ ਚੀਜ਼ ਨੂੰ ਕਵਰ ਕਰਨ ਆਏ ਹੋ, ਤਾਂ ਵੀ ਇਹ ਸਾਡੀ ਅੱਗੇ ਹੋਰ ਚੱਲਦੀ ਰਹੂਗੀ।
10 ਸਾਲ ਦੀ ਨਵਜੋਤ ਕੌਰ ਉਸ ਗਰਾਊਂਡ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਅਸੀਂ ਨਵਜੋਤ ਕੌਰ ਨਾਲ ਗੱਲਬਾਤ ਕਰਦੇ ਹਾਂ। ਨਵਜੋਤ, ਤੁਹਾਡੀ ਵੀਡੀਓ ਵਾਇਰਲ ਹੋਈ ਸੀ ਕਿ ਤੁਹਾਡੇ ਕੋਲੇ ਬੂਟ ਨਹੀਂ ਸੀ ਪਾਉਣ ਵਾਸਤੇ, ਤਾਂ ਤੁਸੀਂ ਕਾਫੀ ਜਿਹੜੇ ਹੈਗੇ ਆ ਪ੍ਰਾਈਜ਼ ਵੀ ਜਿੱਤੇ ਆ। 10 ਸਾਲ ਦੀ ਤੁਹਾਡੀ ਉਮਰ ਹੈ, ਕਿਵੇਂ ਦੇਖਦੇ ਹੋ ਹੁਣ ਤੁਹਾਨੂੰ ਕਾਫੀ ਲੋਕ ਤੁਹਾਨੂੰ ਜਾਣਨ ਲੱਗੇ ਆ ਪੰਜਾਬ ਦੇ ਵਿੱਚ ਵੀ, ਜ਼ਿਲ੍ਹੇ ਦੇ ਵਿੱਚ ਵੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਅਸੀਂ ਬਹੁਤ ਵਧੀਆ ਦੇਖਦੇ ਹਾਂ ਜੀ ਉਹਨਾਂ ਨੂੰ। ਸਾਨੂੰ ਇਹ ਸੀਗਾ ਵੀ ਅਸੀਂ ਨੇ ਉਮੀਦ ਹੀ ਨਹੀਂ ਸੀ ਕਿ ਅਸੀਂ ਇੱਥੋਂ ਤੱਕ ਪਹੁੰਚਾਂਗੇ। ਜਦੋਂ ਅਸੀਂ ਇੱਥੇ ਗਰਾਊਂਡ 'ਚ ਆਏ, ਸਾਨੂੰ ਫਿਰ ਪਤਾ ਲੱਗਿਆ ਇੱਥੇ ਸਰ ਆਉਂਦੇ ਸੀ, ਸਰ ਕੋਲ ਆਉਣ ਲੱਗੇ। ਇੱਕ ਦਿਨ ਸਰ ਸਾਨੂੰ ਕਹਿੰਦੇ ਆਪਾਂ ਗੇਮਾਂ ਤੇ ਆਉਣਾ, ਅਸੀਂ ਕਿਹਾ ਜੀ ਚੱਲ ਵੜਦੇ ਹਾਂ। ਉੱਥੋਂ ਸਾਨੂੰ ਸ਼ੁਰੂ ਹੋਇਆ ਗੇਮਾਂ ਤੇ ਆਉਣਾ ਜੀ।
ਕਿਸ ਤਰ੍ਹਾਂ ਦੀਆਂ ਗੇਮਾਂ ਬੇਟਾ ਤੁਸੀਂ ਖੇਡਦੇ ਹੋ ਸਾਰੀਆਂ?
ਰੇਸਾਂ ਜੀ।
ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਨਵਜੋਤ ਕੌਰ 10 ਸਾਲ ਲੜਕੀ ਜੋ ਬਿਲਕੁਲ ਹੀ ਗਰੀਬ ਘਰ ਦੀ ਹੈ, ਤਾਂ ਉਸਨੇ ਪੂਰੇ ਸਾਦਿਕ ਦੀਆਂ ਅੱਖਾਂ ਖੋਲ ਦਿੱਤੀਆਂ। ਤਾਂ ਉਸ ਤੋਂ ਬਾਅਦ ਜਿਹੜੇ ਹੈਗੇ ਬੱਚੇ ਜਿਹੜੇ ਹੈਗੇ ਲਗਾਤਾਰ ਇੱਥੇ ਆ ਰਹੇ ਨੇ, ਪ੍ਰੈਕਟਿਸ ਕਰ ਰਹੇ ਨੇ। ਤਾਂ ਉਸ ਨੂੰ ਦੇਖ ਕੇ ਇਸ ਦੇ ਨਾਲ ਪ੍ਰਸ਼ਾਸਨ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਜ਼ਰੂਰ ਐਕਟਿਵ ਹੋਇਆ। ਤਾਂ ਇੱਥੇ ਹੀ ਜਿਹੜੇ ਆਮ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਇਹ ਬੱਚਿਆਂ ਦਾ ਸਹਿਯੋਗ ਕੀਤਾ ਜਾਵੇ ਕਿ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਜ਼ਰੂਰ ਦਿੱਤੀਆਂ ਜਾਣ। ਕੈਮਰਾ ਪਰਸਨ ਸਨੀ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਸਾਦਕ, ਫਰੀਦਕੋਟ।